ਅਜੇ ਤੱਕ ਕੋਈ ਟਿੱਪਰ ਮਿੱਟੀ ਦਾ ਨਹੀਂ ਆਇਆ, ਕੋਈ ਬੱਟਾ ਨਹੀਂ ਆਇਆ, ਕੋਈ ਵੀ ਅਧਿਕਾਰੀ ਮੌਜੂਦਾ ਮੌਸਮ 'ਚ ਗੇੜਾ ਮਾਰ ਨਹੀਂ ਆਇਆ ਜੀ।
ਅੱਛਾ ਜੀ। ਜੀ।
ਕੋਈ
ਬਹੁਤ ਵੱਡੀਆਂ ਗੱਲਾਂ ਕਹਿ ਰਹੇ ਕਿ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਸਾਡੇ ਪੂਰੇ ਇੰਤਜ਼ਾਮ ਹੈਗੇ ਆ।
ਮਰਜ਼ੀ ਆ ਜੀ, ਹਜੇ ਤੱਕ ਸਾਡੇ ਪਿੰਡ ਜੀ ਮੋ ਮੀਓਵਾਲ ਹੋ ਗਿਆ ਜੀ। ਰੱਬ ਨਾ ਕਰੇ ਕਿਤੇ ਵੀ ਹੈਪਨ ਹੁੰਦਾ, ਚਾਹੇ ਉਹ ਮੌ ਸਾਹਿਬ ਹੁੰਦਾ, ਮੀਓਵਾਲ ਜਾਂ ਗੰਨੇ ਪਿੰਡ ਪਿੱਛੇ ਹੁੰਦਾ ਭੋਲੇਵਾਲ, ਇਹ ਉੱਥੋਂ ਪਾਣੀ ਜੀ ਵੀਹ ਕਿਲੋਮੀਟਰ ਤਲਵਣ ਤੱਕ ਮਾਰ ਕਰਦਾ, ਦੁਬਾਰਾ ਤਲਵਣ 'ਚ ਜਾ ਕੇ ਪਾਣੀ ਡੰਪ ਕਰਦਾ।
ਜਿਹੜਾ ਮੁਆਵਜ਼ਾ ਆ ਪਿਛਲੇ ਵਾਰੀ ਜੋ ਉੱਨੀ ਚ ਜਾਂ ਤੇਈ ਚ ਹੋਇਆ ਸੀ, ਉਹ ਵੀ ਹਲੇ ਪੇਪਰਾਂ 'ਚ ਹੀ। ਜਿਨ੍ਹਾਂ ਦੇ ਖੇਤਾਂ ਦੇ ਖੇਤ ਤਬਾਹ ਹੋ ਗਏ, ਉਹਨਾਂ ਨੂੰ ਮੈਨੂੰ ਲੱਗਦਾ ਵੀ ਬੋਰੀ ਬੋਰੀ ਇੱਕ ਕਣਕ ਦੀ ਜਾਂ ਥੋੜੀ ਵਾਲੀ ਸਪਰੇਅ ਕੋਈ ਐਦਾਂ ਦੀਆਂ ਚੀਜ਼ਾਂ ਮਤਲਬ ਦਿੱਤੀਆਂ ਵੀ ਨਾ ਮਾਤਰ ਉਹ ਵੀ।
ਹਜ਼ਾਰਾਂ ਲੋਕਾਂ ਦੀ ਆਬਾਦੀ ਆ, ਰਹਿਣ ਬਸੇਰੇ ਆ, ਬੰਨੋਂ ਅੰਦਰ ਕੋਠੀਆਂ ਆ, ਬੰਨੋਂ ਬਾਹਰ ਕੋਠੀਆਂ ਜੀ। ਲੋਕਾਂ ਦਾ ਪਸ਼ੂ ਪਾਇਆ, ਤੂੜੀਆਂ ਆ, ਪੱਠਾ ਡੱਕਾ ਆ। ਕੋਈ ਵੀ ਅਧਿਕਾਰੀ ਜੀ ਹਜੇ ਤੱਕ ਝੂਠਿਓ ਸੱਚਿਓ ਮਨਾ ਗੇੜਾ ਵੀ ਨਹੀਂ ਮਾਰਨ ਆਇਆ।
ਆਪਣੇ ਜਿਹੜੇ ਨੌਜਵਾਨ ਆ ਆਪਣੀਆਂ ਹਿੱਕਾਂ ਡਾਹ ਡਾਹ ਕੇ ਜਿਹੜੇ ਆ ਪਾਣੀ ਨੂੰ ਜਿਹੜਾ ਡੱਕ ਰਹੇ ਹੈਗੇ ਆ। ਸਰਕਾਰੀ ਸਹਾਇਤਾ, ਸਰਕਾਰੀ ਜਿਹੜੇ ਐਲਾਨ ਆ, ਉਹ ਸਿਰਫ ਹਵਾ ਦਾ ਇੱਕ ਤਰ੍ਹਾਂ ਦਾ ਬੁਲਬੁਲਾ ਹੈਗਾ ਆ। ਇਹਨਾਂ ਲੋਕਾਂ ਨੇ ਹਰ ਵਾਰ ਜਦੋਂ ਵੀ ਲੋੜ ਪਈ ਆ ਆਪਣੀਆਂ ਹਿੱਕਾਂ ਡਾਹ ਕੇ ਆਪ ਆਪਣੇ ਘਰਾਂ ਚੋਂ ਖਰਚ ਕਰ ਕਰਕੇ ਜਿਹੜੀਆਂ ਆ ਇਹ ਜਿਹੜੀ ਆ ਪਾਣੀ ਦੀ ਜਦੋਂ ਮਾਰ ਪੈਂਦੀ ਆ ਆਪਣੇ ਉਪਰਾਲੇ ਆਪ ਕਰਦੇ ਆ।
ਅੱਜ ਤੱਕ ਜਿਹੜੀ ਵੀ ਭੀੜ ਇਧਰੋਂ ਸਾਡੇ ਤੇ ਪਈ ਆ, ਇਹ ਸਾਡੇ ਦੋਨਾਂ ਨਗਰਾਂ ਨੇ ਨਹੀਂ ਜਿੱਤੀ ਆ। ਅੱਜ ਤੱਕ ਕਿਸੇ ਨੇ ਵੀ ਕੋਈ ਵੀ ਕੋਈ ਕਿਸੇ ਨੇ ਵਾਅਦਾ ਵੀ ਨਹੀਂ ਕੀਤਾ ਕਿ ਵਾਅਦਾ ਕਰ ਲੈਂਦੇ ਆ ਵੀ ਚਲੋ ਅਸੀਂ ਬੰਨ ਉੱਚਾ ਕਰਾਂਗੇ ਜਾਂ ਮਜ਼ਬੂਤ ਕਰਾਂਗੇ।
ਪੁੱਛਣ ਵੀ ਨਹੀਂ ਆਏ ਕਿ ਜੇ ਕਿਤੇ ਬੰਨ ਕਮਜ਼ੋਰ ਆ ਵੱਟਾ ਪਾ ਦਈਏ ਜਾਂ ਬੋਰੇ ਭਰ ਕੇ ਲਾ ਦਈਏ ਜਾਂ ਠੋਕਰ ਬਣਾਈਏ ਜਾਂ ਕੁਛ ਨਾ ਕੁਛ ਕਰੀਏ। ਰੱਬ ਨਾ ਕਰੇ ਜੀ ਉੱਨੀ ਕੀ ਹੋ ਗਈ, ਫੇਰ ਇੱਥੇ ਵੀਡੀਓ ਬਣਾਉਣ ਵਾਲੇ ਵੀ ਬਹੁਤ ਆ ਜਾਣੇ ਆ, ਬ੍ਰੈਡ ਲੈ ਕੇ ਲੰਗਰ ਲਾਉਣ ਵਾਲੇ ਵੀ ਬਹੁਤ ਆ ਜਾਣੇ ਆ।
ਇਸ ਵੇਲੇ ਮੌਜੂਦਾ ਸਥਿਤੀ ਇਹ ਆ, ਇੱਥੇ ਹਜੇ ਤੱਕ ਸਰਕਾਰੀ ਪ੍ਰਸ਼ਾਸਨ ਜਿਹੜਾ ਆ, ਜ਼ਿਲ੍ਹਾ ਪ੍ਰਸ਼ਾਸਨ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਆ ਪਿੰਡ ਵਿੱਚ ਹਜੇ ਤੱਕ ਸਾਰ ਲੈਣ ਨਹੀਂ ਪਹੁੰਚਾ।
ਇਹ ਬੰਨ ਸੇਮ ਪਰਲੀ ਸਾਈਡ ਜਾ ਕੇ ਦੇਖੋ ਨਾ, ਲੁਧਿਆਣੇ ਵਾਲੀ ਸਾਈਡ ਜੀ।
ਹਾਂਜੀ।
ਚਾਹੇ ਤੇ ਯੂਨੀਵਰਸਿਟੀ ਆ ਗਈ, ਚਾਹੇ ਉੱਥੇ ਬਹੁਤ ਤਕੜਿਆਂ ਬੰਦਿਆਂ ਦੀ ਕੋਠੀਆਂ ਆ ਗਈਆਂ, ਕਾਲਜ ਆ ਗਏ, ਉਹ ਐਨ ਬੰਨ ਫੁੱਲ ਪੱਕਾ।
ਹਾਂਜੀ।
ਜਿਹੜਾ ਵੀ ਤੁਹਾਡੇ 'ਚ ਕੋਈ ਗਿਆ ਹੋਇਆ ਨਾ ਪਰਲੇ ਪਾਸੇ 'ਚ, ਪਾਰ ਵਾਲੇ ਪਾਸੇ ਬਾਹਰਲੀਆਂ ਕੰਟਰੀਆਂ ਵਾਂਗੂ ਬੰਨ ਬਣਾਇਆ ਆ।
ਜੀ, ਅੱਛਾ ਜੀ।
ਉਧਰ ਨੂੰ ਟੁੱਟਦਾ ਨਹੀਂ, ਇੱਧਰ ਨੂੰ ਢਾਹ ਲਾ ਲਾ ਕੇ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਵੀ ਤਾਂ ਬੰਨ ਦੀ ਰਿਪੇਅਰ ਜਾਂ ਰੋਡ ਬਣਨ ਨੂੰ ਇੱਥੇ ਰੋਡ ਬਣ ਸਕਦਾ।
ਪੰਜਾਬ ਦਾ ਜਿਹੜਾ ਸਾਡਾ ਮਾਹੌਲ ਆ, ਅਸੀਂ ਸੱਪ ਲੰਘਣ ਤੋਂ ਬਾਅਦ ਲੀਕ ਕੁੱਟਣ ਵਾਲੇ ਆ।
ਉੱਨੀ ਚ ਵੀ ਪਿੰਡ ਵਾਸੀਆਂ ਨੇ ਜ਼ੋਰ ਮਾਰਿਆ, ਕੁਝ ਪ੍ਰਸ਼ਾਸਨ ਨੇ।
ਜੀ
ਜਦੋਂ ਐਨ ਸੂਈ ਸਿਰੇ ਤੇ ਜਾਂਦੀ ਆ ਉਦੋਂ ਪ੍ਰਸ਼ਾਸਨ ਆਉਂਦਾ ਹੈ ਕਿ ਜਦੋਂ ਪਤਾ ਕਿ ਹੱਥੋਂ ਹੁਣ ਕੰਮ ਗਿਆ ਤੇ ਜੇ ਹੁਣ ਨਾ ਗਿਆ ਤਾਂ ਮੁੜ ਕੇ ਲੋਕਾਂ ਨੇ ਬਣ ਨਹੀਂ ਦੇਣੇ।
ਹਾਂਜੀ ਹਾਂਜੀ ਜੀ
ਕੋਈ ਵੀ ਨਹੀਂ ਆਇਆ ਜੀ, ਕੋਈ ਮਾਸਟਰ ਨਹੀਂ, ਕਿਸੇ ਡਿਊਟੀ ਨਹੀਂ, ਕੋਈ ਅਹ, ਬਲਾਕ ਵਾਲਿਆਂ ਦਾ ਨਹੀਂ, ਕੋਈ ਨਹੀਂ ਅੱਜ ਤਾਈਂ ਆਇਆ। ਹੋਰ ਤਾਂ ਇੱਕ ਪਾਸੇ ਰਹਿ ਗਿਆ ਬੜੇ ਤਾਂ ਛੋਟੇ ਵੀ ਨਹੀਂ ਕੋਈ ਆਏ।
ਸਰਕਾਰ ਤੋਂ ਵੀ ਮੰਗਾਂ ਤਾਂ ਹੁਣ ਇੱਦਾਂ ਤਾਂ ਹੁੰਦਾ ਨਹੀਂ ਕਿ ਸਰਕਾਰ ਨੂੰ ਮੰਗਾਂ ਦਾ ਨਹੀਂ ਪਤਾ, ਉਹਨਾਂ ਦੀਆਂ ਸਰਵੇ ਟੀਮਾਂ ਆ, ਉਹਨਾਂ ਨੂੰ ਸਾਰਾ ਪਤਾ ਦਿਨ ਕਿੰਨੇ ਵਜੇ ਕੇ ਕਿੰਨੇ ਮਿੰਟ ਤੇ ਚੜ੍ਹਦਾ, ਕਿੰਨੇ ਵਜੇ ਛਿਪਦਾ।
ਜੀ
ਤੇ ਹੁਣ ਦੇਖੋ ਸਾਡੇ ਰੁੜ ਜਾਣਗੇ, ਜੇ ਰੁੜਨਗੇ ਉਹਨਾਂ ਨੂੰ ਰੁੜਦਿਆਂ ਨੂੰ ਜੇ ਬਾਈ ਚਾਂਸ ਪਰਮਾਤਮਾ ਦੀ ਕੋਈ ਕਰੂਪੀ ਆ ਜਾਵੇ, ਬੰਨ ਟੁੱਟ ਜਾਵੇ, ਟੁੱਟਣ ਵਾਲਾ ਹੈ ਹੀ ਹੈ, ਜਿੱਦਾਂ ਹੁਣ ਤੁਹਾਨੂੰ ਸਰਪੰਚ ਸਾਹਿਬ ਨੇ ਦੱਸਿਆ, ਸਾਨੂੰ ਉਹਨਾਂ ਨੂੰ ਲੋਕਾਂ ਨੂੰ ਕੱਢਣ ਨੂੰ ਵੀ ਰਾਹ ਹੈ ਨਹੀਂ।
ਦੇਖੋ ਜੀ, ਦਾਅਵੇ ਸਾਰੇ ਫੋਕੇ ਆ, ਮੰਗਾਂ ਤਾਂ ਪਿਛਲੀ ਵਾਰ ਬਹੁਤ ਵਾਰ ਰੱਖ ਚੁੱਕੇ ਆ, ਇਹ ਵੀ ਅੱਜ ਤੱਕ ਪੂਰੀ ਨਹੀਂ ਹੋਈ।
ਸੋ ਅੱਜ ਆਪਾਂ ਜਿਹੜਾ ਸਤਲੁਜ ਦੇ ਨੇੜਲੇ ਪਿੰਡ ਹੈਗੇ ਆ ਮੌ ਸਾਹਿਬ, ਉੱਥੇ ਪਹੁੰਚੇ ਸੀਗੇ ਤੇ ਸਰਪੰਚ ਮੌ ਸਾਹਿਬ ਸਾਡੇ ਨਾਲ ਆ ਉਮਰਜੀਤ ਸਿੰਘ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਪਏ ਹੜ੍ਹਾਂ ਦੇ ਜਿਹੜੇ ਕਿਹੋ ਜਿਹੇ ਹਾਲਾਤ ਆ, ਕਿਉਂਕਿ ਪਾਣੀ ਵੱਡੀ ਪੱਧਰ ਤੇ ਜਿਹੜਾ ਪਿੱਛੋਂ ਸਤਲੁਜ ਦੇ ਵਿੱਚ ਜਿਹੜਾ ਛੱਡਿਆ ਜਾ ਰਿਹਾ ਹੈਗਾ। ਹਾਂਜੀ ਸਰਪੰਚ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਸਵਾਲ ਤਾਂ ਇਹ ਹੈ ਵੀ ਮੌਜੂਦਾ ਸਥਿਤੀ ਕੀ ਹੈ? ਬੜੀਆਂ ਅਫਵਾਹਾਂ ਦਾ ਵੀ ਬੜਾ ਦੌਰ ਚੱਲਦਾ ਪਿਆ ਵੀ ਜਿਹੜਾ ਮੀਓਵਾਲ ਬੰਨ ਟੁੱਟ ਗਿਆ, ਮੌ ਸਾਹਿਬ ਬੰਨ ਟੁੱਟ ਗਿਆ, ਪਹਿਲਾਂ ਮੌਜੂਦਾ ਸਥਿਤੀ ਕੀ ਹੈਗੀ ਆ?
ਬੰਨ ਤਾਂ ਹਜੇ ਨਹੀਂ ਟੁੱਟਾ। ਮੌਜੂਦਾ ਸਥਿਤੀ ਇਹ ਹੈ ਜੀ, ਸਾਡੇ ਬੰਨ ਤੇ ਜਿੱਥੇ ਸਾਡੇ ਲੰਬੜਦਾਰ ਸਾਹਿਬ ਹੇਮਚੰਦ ਜੀ ਦੀ ਜ਼ਮੀਨ ਆ, ਉੱਥੋਂ ਕੁ ਦਰਿਆ ਨੇ ਜੀ ਪੂਰੀ ਢਾਹ ਲਾਈ ਆ।
ਜੀ ਜੀ ਅੱਛਾ ਜੀ।
ਤੇ ਪਰਸੋਂ ਚੌਥ ਦੇ ਸਾਡੇ ਪਿੰਡ ਦੇ ਬੰਦੇ ਜਿਹੜੇ ਜਿਨ੍ਹਾਂ ਦੇ ਪਪੂਲਰ ਆ ਉੱਥੋਂ ਜ਼ਮੀਨ ਉਹ ਕੱਟ ਰਹੇ ਆ ਤੇ ਉਹ ਆਪਣੇ ਬਹੁਤ ਛੋਟੇ ਬੂਟੇ ਵੀ ਪੱਟ-ਪੱਟ ਕੇ ਬਾਹਰ ਲਿਆ ਰਹੇ ਆ ਕਿ ਬੂਟੇ ਜਿਹੜੇ ਉਹ ਪਾਣੀ 'ਚ ਰੁੜੀ ਜਾ ਰਹੇ ਆ ਤੇ ਪੂਰੀ ਜ਼ਿਆਦਾ ਢਾਹ ਲੱਗੀ ਆ।
ਹਾਂਜੀ ਅੱਛਾ ਜੀ।
ਜੇ ਕਹਦੀਏ ਪ੍ਰਸ਼ਾਸਨ ਵੱਲੋਂ ਜੀ ਅਜੇ ਤੱਕ ਕੋਈ ਟਿੱਪਰ ਮਿੱਟੀ ਦਾ ਨਹੀਂ ਆਇਆ, ਕੋਈ ਬੱਟਾ ਨਹੀਂ ਆਇਆ, ਕੋਈ ਵੀ ਅਧਿਕਾਰੀ ਮੌਜੂਦਾ ਮੌਸਮ 'ਚ ਗੇੜਾ ਮਾਰਨ ਨਹੀਂ ਆਇਆ ਜੀ ਮੌਕੇ ਤੇ ਕੋਈ।
ਅੱਛਾ ਜੀ। ਜੀ।
ਸਰ
ਬਹੁਤ ਵੱਡੀਆਂ ਗੱਲਾਂ ਕਹਿ ਰਹੇ ਕਿ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਸਾਡੇ ਪੂਰੇ ਇੰਤਜ਼ਾਮ ਹੈਗੇ ਆ।
ਜੋ ਜੋ ਮਰਜ਼ੀ ਆ ਜੀ, ਹਜੇ ਤੱਕ ਸਾਡੇ ਪਿੰਡ ਜੀ ਮੋ ਮੀਓਵਾਲ ਹੋ ਗਿਆ ਜੀ। ਰੱਬ ਨਾ ਕਰੇ ਕਿਤੇ ਵੀ ਹੈਪਨ ਹੁੰਦਾ, ਚਾਹੇ ਉਹ ਮੌ ਸਾਹਿਬ ਹੁੰਦਾ, ਮੀਓਵਾਲ ਜਾਂ ਗੰਨੇ ਪਿੰਡ ਪਿੱਛੇ ਹੁੰਦਾ ਭੋਲੇਵਾਲ, ਇਹ ਉੱਥੋਂ ਪਾਣੀ ਜੀ ਵੀਹ ਕਿਲੋਮੀਟਰ ਤਲਵਣ ਤੱਕ ਮਾਰ ਕਰਦਾ, ਦੁਬਾਰਾ ਤਲਵਣ 'ਚ ਜਾ ਕੇ ਪਾਣੀ ਡੰਪ ਕਰਦਾ।
ਜੀ
ਹਜ਼ਾਰਾਂ ਲੋਕਾਂ ਦੀ ਆਬਾਦੀ ਆ, ਰਹਿਣ ਬਸੇਰੇ ਆ, ਬੰਨੋਂ ਅੰਦਰ ਕੋਠੀਆਂ ਆ, ਬੰਨੋਂ ਬਾਹਰ ਕੋਠੀਆਂ ਜੀ।
ਜੀ
ਲੋਕਾਂ ਦਾ ਪਸ਼ੂ ਪਾਇਆ, ਤੂੜੀਆਂ ਆ, ਪੱਠਾ ਡੱਕਾ ਆ। ਕੋਈ ਵੀ ਅਧਿਕਾਰੀ ਜੀ ਹਜੇ ਤੱਕ ਝੂਠਿਓ ਸੱਚਿਓ ਮਨਾ ਗੇੜਾ ਵੀ ਨਹੀਂ ਮਾਰਨਾ ਆ। ਕੋਈ ਵੀ ਸਾਨੂੰ ਸਹੂਲਤ ਜਿਹੜੀ ਆ ਪੁੱਛਣ ਵੀ ਨਹੀਂ ਆਏਗੀ। ਜੇ ਕਿਤੇ ਬੰਨ ਕਮਜ਼ੋਰ ਆ, ਵੱਟਾ ਪਾ ਦਈਏ ਜਾਂ ਬੋਰੇ ਭਰ ਕੇ ਲਾ ਦਈਏ ਜਾਂ ਠੋਕਰ ਬਣਾਈਏ ਜਾਂ ਕੁਛ ਨਾ ਕੁਛ ਕਰੀਏ।
ਜੀ।
ਰੱਬ ਨਾ ਕਰੇ ਜੀ ਉੱਨੀ ਇੱਕੀ ਹੋ ਗਈ, ਫੇਰ ਇੱਥੇ ਵੀਡੀਓ ਬਣਾਉਣ ਵਾਲੇ ਵੀ ਬਹੁਤ ਆ ਜਾਣੇ ਆ, ਬ੍ਰੈਡ ਲੈ ਕੇ ਲੰਗਰ ਲਾਉਣ ਵਾਲੇ ਵੀ ਬਹੁਤ ਆ ਜਾਣੇ ਆ। ਕੋਸ਼ਿਸ਼ ਕਰੋ ਕਿ ਸਾਨੂੰ ਲੰਗਰ ਨਾ ਹੀ ਖਿਲਾਉਣ, ਸਾਡਾ ਬੰਨ ਬਚਾ ਲੈਣ ਜੀ।
ਸੋ ਇਹ ਸਰਪੰਚ ਉਮਰਜੀਤ ਸਿੰਘ ਬਹੁਤ ਵੱਡੀ ਆ ਜਿਹੜੀਆਂ ਗੱਲਾਂ ਆਪਾਂ ਕਹਿ ਸਕਦੇ ਆ, ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਜਿਹੜੀ ਕਰ ਰਹੀ ਆ ਵੀ ਇੰਤਜ਼ਾਮ ਅਸੀਂ ਜਿਹੜੇ ਆ ਪੁਖਤਾ ਕੀਤੇ ਹੋਏ ਆ ਹੜ੍ਹਾਂ ਤੋਂ ਬਚਾਅ ਵਾਸਤੇ, ਰਾਹਤ ਕਾਰਜ ਆ ਸਾਡੇ ਚੱਲ ਰਹੇ ਹੈਗੇ ਆ।
ਕਿ
ਪਰ ਇਹ ਜਿੱਥੇ ਅਸੀਂ ਦਾਣਾ ਮੰਡੀ ਮੌਸਾ ਦੇ ਪਿੰਡ ਦੇ ਵਿੱਚ ਖੜੇ ਆ, ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਬਹੁਤ ਵੱਡੇ ਹਾਲਾਤ ਹੜ੍ਹਾਂ ਦੇ ਬਣੇ ਆ ਤੇ ਇੱਥੇ ਬਹੁਤ ਵੱਡੇ ਰਾਹਤ ਕਾਰਜ ਇੱਥੋਂ ਜਿਹੜੇ ਚੱਲਦੇ ਸੀਗੇ। ਪਰ ਮੌਜੂਦਾ ਸਥਿਤੀ ਇਹ ਆ ਵੀ ਜਦੋਂ ਕੋਈ ਨਾ ਕੋਈ ਚੀਜ਼ ਵਾਪਰ ਜਾਂਦੀ ਆ, ਹੜ੍ਹ ਆ ਜਾਂਦੇ, ਨੁਕਸਾਨ ਹੋ ਜਾਂਦਾ ਆ, ਉਸ ਵੇਲੇ ਜਿਹੜੀ ਦੁਹਾਈ ਪਾਈ ਦਾ ਕੀ ਫਾਇਦਾ ਤੇ ਲੋੜ ਵੇਲੇ ਜਿਹੜਾ ਆ ਕੋਈ ਸਹਾਇਤਾ ਨਹੀਂ ਪਹੁੰਚੀ। ਇਸ ਵੇਲੇ ਮੌਜੂਦਾ ਸਥਿਤੀ ਇਹ ਆ, ਇੱਥੇ ਹਜੇ ਤੱਕ ਸਰਕਾਰੀ ਪ੍ਰਸ਼ਾਸਨ ਜਿਹੜਾ ਆ, ਜ਼ਿਲ੍ਹਾ ਪ੍ਰਸ਼ਾਸਨ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਆ ਪਿੰਡ ਵਿੱਚ ਹਜੇ ਤੱਕ ਸਾਰ ਲੈਣ ਨਹੀਂ ਪਹੁੰਚਾ। ਹਾਂਜੀ ਸਰਪੰਚ ਸਾਹਿਬ, ਐਸਡੀਐਮ ਸਾਹਿਬ, ਡੀਸੀ ਸਾਹਿਬ ਜਾਂ ਤਹਿਸੀਲਦਾਰ ਕੋਈ ਨਹੀਂ ਪਹੁੰਚਿਆ ਹਜੇ ਤੱਕ।
ਕੋਈ ਕੋਈ ਨਹੀਂ ਸਰ ਜੀ ਪਹੁੰਚਿਆ, ਕੋਈ ਵੀ ਨਹੀਂ ਪਹੁੰਚਿਆ।
ਜਿੱਦਾਂ ਪਿਛਲੀ ਆਪ ਆਪਾਂ ਨੂੰ ਪਿੰਡ, ਕਿਉਂਕਿ ਹਰ ਸਾਲ ਜਿਹੜੇ ਆ ਜਦੋਂ ਵੀ ਹੜ੍ਹ ਆਉਂਦੇ ਆ, ਜਦੋਂ ਬਰਸਾਤ ਆਉਂਦੀ ਹੈ, ਹਰ ਸਾਲ ਇਦਾਂ ਦੇ ਹਾਲਾਤ ਬਣਦੇ ਹੈਗੇ ਆ।
ਹਰ ਸਾਲ ਬਣਦੇ ਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਲੋੜੀਂਦੀਆਂ ਜਿਹੜੀਆਂ ਆਪਾਂ ਜਿਹਦੇ ਆਪਾਂ ਅਗੇਤੇ ਤੌਰ ਤੇ ਪ੍ਰਬੰਧ ਕਰ ਸਕਦੇ ਹਾਂ?
ਸਭ ਤੋਂ ਸਰ ਮੇਨ ਤਾਂ ਜਿਹੜੇ ਹੈਗਾ ਜੀ ਬੰਨ ਦੀ ਮਜ਼ਬੂਤੀ।
ਜੀ।
ਇਹ ਬੰਨ ਸੇਮ ਪਰਲੀ ਸਾਈਡ ਜਾ ਕੇ ਦੇਖੋ ਨਾ, ਲੁਧਿਆਣੇ ਵਾਲੀ ਸਾਈਡ ਜੀ, ਚਾਹੇ ਤੇ ਯੂਨੀਵਰਸਿਟੀ ਆ ਗਈ, ਚਾਹੇ ਉੱਥੇ ਬਹੁਤ ਤਕੜਿਆਂ ਬੰਦਿਆਂ ਦੀ ਕੋਠੀਆਂ ਆ ਗਈਆਂ, ਕਾਲਜ ਆ ਗਏ, ਉਹ ਐਨ ਬੰਨ ਫੁੱਲ ਪੱਕਾ।
ਹਾਂਜੀ। ਹਾਂਜੀ। ਜੀ।
ਜਿਹੜਾ ਵੀ ਤੁਹਾਡੇ 'ਚ ਕੋਈ ਗਿਆ ਹੋਇਆ ਨਾ ਪਰਲੇ ਪਾਸੇ 'ਚ, ਪਾਰ ਵਾਲੇ ਪਾਸੇ, ਬਾਹਰਲੀਆਂ ਕੰਟਰੀਆਂ ਵਾਂਗੂ ਬੰਨ ਬਣਾਇਆ ਆ।
ਜੀ। ਅੱਛਾ ਜੀ।
ਉਧਰ ਨੂੰ ਟੁੱਟਦਾ ਨਹੀਂ, ਇੱਧਰ ਨੂੰ ਢਾਹ ਲਾ ਲਾ ਕੇ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਵੀ ਤਾਂ ਬੰਨ ਦੀ ਰਿਪੇਅਰ ਜਾਂ ਰੋਡ ਬਣਨ ਨੂੰ ਇੱਥੇ ਰੋਡ ਬਣ ਸਕਦਾ, ਕਿਉਂਕਿ ਸਾਡੇ ਜੀ ਫਿਲੌਰ ਤੋਂ ਸਿੱਧਾ ਦਰਿਆ ਕੇ ਮੀਓਵਾਲਾ ਕੇ ਐਲ ਬਣਦੀ ਆ।
ਜੀ। ਜੀ।
ਜੇ ਤੁਸੀਂ ਵੀਡੀਓਗ੍ਰਾਫੀ ਕੀਤੀ ਹੋਗੀ ਤਾਂ ਪੂਰੀ ਐਲ ਬਣਦੀ ਆ ਮੀਓਵਾਲ ਬਾਬੇ ਮਾਸਟਰ ਜਗਤ, ਉੱਥੇ ਪੂਰੀ ਠੋਕਰ ਬਣਦੀ ਆ ਜੀ।
ਹਾਂਜੀ ਹਾਂਜੀ। ਜੀ।
ਤੇ ਸੈਕੰਡ ਜਿਹੜਾ ਉੱਧਰ ਪਾਪੂਲਰ ਲੱਗਾ ਹੈ ਪਾਰਲੀ ਸਾਈਡ, ਚਲੋ ਅਗਲੇ ਦੇ ਆਪਣੀ ਮਾਲਕੀ ਜ਼ਮੀਨਾਂ ਚ ਲੈ, ਦਰਿਆ ਹੋ ਜਾਂਦਾ ਭੀੜਾ, ਦਰਿਆ ਭੀੜਾ ਹੋਣ ਨਾਲ ਤੇ ਠੋਕਰ ਲਾ ਕੇ ਤਾਂ ਫਿਰ ਉਹ ਵੜਦਾ ਆ ਜੀ।
ਜੀ। ਜੀ। ਜੀ।
ਕਿ ਉਹ ਆ ਕਿ ਬੰਨ ਦੀਆਂ ਠੋਕਰਾਂ ਲੱਗਣ ਪ੍ਰੋਪਰ ਤੇ ਮਿੱਟੀ ਪਵੇ ਉੱਤੇ, ਜਿੱਥੇ ਜਿੱਥੇ ਪੱਥਰ ਪੈਣ ਵਾਲਾ ਪੱਥਰ ਪਵੇ ਜੀ।
ਜੀ। ਇਹ ਤਾਂ ਚਲੋ ਜਿਹੜਾ ਸਮਾਂ ਹੁਣ ਲੰਘ ਚੁੱਕਾ ਹੈ, ਕਿਉਂਕਿ ਇਸ ਵੇਲੇ ਇਹ ਚੀਜ਼ਾਂ ਨਹੀਂ ਹੋ ਸਕਦੀਆਂ।
ਹਾਂਜੀ,
ਜੇ ਆਪਾਂ ਹੜ੍ਹ ਤੋਂ ਵੈਸੇ ਕਹੀਏ ਵੀ ਇਸ ਵੇਲੇ ਕਿਹੜੀਆਂ ਚੀਜ਼ਾਂ, ਜਿੱਦਾਂ ਮਿੱਟੀ ਦੀ ਲੋੜ ਆ ਜਾਂ ਹੋਰ ਬੋਰਿਆਂ ਦੀ ਲੋੜ ਜਾਂ ਹੋਰ ਚੀਜ਼ਾਂ ਦੀ ਲੋੜ, ਕਿਹੜੀ ਮੌਜੂਦਾ ਇਸ ਵੇਲੇ ਕਹੀਏ ਆਪਾਂ ਆਗਾਮੀ ਤੌਰ ਤੇ ਇਹਦਾ ਪ੍ਰਬੰਧ ਕਰ ਸਕਦੇ ਹਾਂ ਇਸ ਵੇਲੇ?
ਮੌਜੂਦਾ ਜੀ ਮੌਜੂ ਮੌਜੂਦਾ ਤਾਂ ਜੀ ਜਿੱਦਾਂ ਹੁਣ ਉੱਨੀ ਚ ਵੀ ਪਿੰਡ ਵਾਸੀਆਂ ਨੇ ਜ਼ੋਰ ਮਾਰਿਆ, ਕੁਛ ਪ੍ਰਸ਼ਾਸਨ ਨੇ, ਜਦੋਂ ਐਨ ਸੂਈ ਸਿਰੇ ਤੇ ਜਾਂਦੀ ਆ ਉਦੋਂ ਪ੍ਰਸ਼ਾਸਨ ਆਉਂਦਾ ਹੈ ਕਿ ਜਦੋਂ ਪਤਾ ਕਿ ਹੱਥੋਂ ਹੁਣ ਕੰਮ ਗਿਆ ਤੇ ਜੇ ਹੁਣ ਨਾ ਗਿਆ ਤਾਂ ਮੁੜ ਕੇ ਲੋਕਾਂ ਨੇ ਬਣ ਨਹੀਂ ਦੇਣੇ, ਉਦੋਂ ਪ੍ਰਸ਼ਾਸਨ ਆਉਂਦਾ ਆ।
ਜੀ। ਹਾਂਜੀ। ਹਾਂਜੀ। ਜੀ।
ਤੇ ਜੇਕਰ ਹੁਣ ਲੋੜ ਆ ਤਾਂ ਜਿੱਦਾਂ ਪਰ ਬੋਰੇ ਹੋ ਕੇ ਤਾਂ ਆਪਾਂ ਠੋਕਰਾਂ ਪਾਸ ਬਣਾ ਸਕਦੇ ਆ, ਜਾਂ ਕੋਈ ਦਰਖਤ ਜਿਹੜੇ ਪਿੱਛੋਂ ਰੁੜ ਕੇ ਆਉਂਦੇ ਆ ਉਹ ਲਾ ਕੇ ਮੂਹਰੇ ਕਿਤੇ ਨਾ ਕਿਤੇ ਉਹਦਾ ਮਾੜਾ ਮੋਟਾ ਵਹਾਅ ਕਰ ਸਕਦੇ ਚੇਂਜ।
ਜੀ।
ਬਾਕੀ ਤਾਂ ਕੁਦਰਤ ਆ ਜੀ, ਇੰਨੇ ਪਾਣੀ ਮੂਹਰੇ ਕੁਦਰਤ ਮੂਹਰੇ ਜੇ ਪਹਿਲਾਂ ਪ੍ਰਬੰਧ ਹੁੰਦਾ ਆ, ਉਹ ਚੀਜ਼ ਵੱਖਰੀ ਹੁੰਦੀ, ਮੌਕੇ ਦਾ ਪ੍ਰਬੰਧ ਜਿਹੜਾ ਹੁੰਦਾ ਉਹ ਤਾਂ ਜੀ ਕੰਮ ਚਲਾਊ ਹੁੰਦਾ।
ਦੇਖੋ, ਜਿਹੜੀ ਤੁਸੀਂ ਜਿਹੜੀਆਂ ਗੱਲਾਂ ਕਰ, ਜਿੱਦਾਂ ਹੁਣ ਸਰਕਾਰ ਦੇ ਦਾਅਵੇ ਜਦੋਂ ਆਪਾਂ ਅਖਬਾਰਾਂ 'ਚ ਦੇਖਦੇ ਹੈਗੇ ਆ ਜਾਂ ਮੀਡੀਆ ਵਿੱਚ ਦੇਖਦੇ ਹੈਗੇ ਆ, ਉਹ ਤਾਂ ਕਹਿੰਦੇ ਅਸੀਂ ਤਾਂ ਬਹੁਤ ਵਧੀਆ ਪ੍ਰਬੰਧ ਕੀਤੇ ਹੈਗੇ, ਵੀ ਸੌ 'ਚ ਆਪਾਂ ਕਿੰਨੇ ਨੰਬਰ ਦੇ ਸਕਦੇ ਹਾਂ ਵੀ ਪ੍ਰਬੰਧਾਂ ਦੇ ਉੱਤੇ?
ਨਹੀਂ, ਤੁਸੀਂ ਦੇਖ ਹੀ ਆਏ ਆ ਜੀ, ਤੁਸੀਂ ਤਾਂ ਦੇਖ ਹੀ ਆਏ ਆ ਜੀ।
ਇਸ ਵੇਲੇ ਜ਼ੀਰੋ ਆ ਜੀ।
ਸੋ ਸਰਕਾਰੀ ਜਿਹੜੇ ਦਾਅਵਿਆਂ ਦੇ ਵਿੱਚ ਜਦੋਂ ਆਪਾਂ ਉਹਨੂੰ ਹਕੀਕਤ, ਜ਼ਮੀਨੀ ਹਕੀਕਤ ਦੇ ਤੌਰ ਤੇ ਦੇਖਦੇ ਹਾਂ, ਤੇ ਇੱਥੇ ਹਜੇ ਤੱਕ ਕੁਛ ਨਹੀਂ ਹੈਗਾ।
ਮੌਕਾ ਵੀ ਨਹੀਂ ਦੇਖਣਾ ਇਹ ਆ ਜਾਣਾ ਉਹਨਾਂ ਜੀ, ਜਿੱਦਾਂ ਅੱਠ ਮਹੀਨੇ ਰੁਕੋ ਲੱਪਣਾ ਹੁਣ।
ਤੁਸੀਂ ਅਜੇ ਸਰ ਹੋਰ ਦੇਖੋ ਜੀ, ਜਿਹੜੀ ਬਿਲਗੀ ਵਾਲੀ ਪਾਈਪਲਾਈਨ ਪੈਣੀ ਆ ਜੀ, ਇੱਥੋਂ ਦੀ ਪੈਣੀ ਆ।
ਜੀ ਜੀ ਅੱਛਾ ਜੀ।
ਜਦੋਂ ਉਹ ਵੀ ਪਾਣੀ ਉਹਦੇ ਵਿੱਚ ਡਿੱਗਿਆ, ਜਦੋਂ ਕਹਿੰਦੇ ਆ ਕਿ ਸਾਨੂੰ ਲੋੜ ਨਹੀਂ, ਅਸੀਂ ਉਦੋਂ ਦਰਿਆ 'ਚ ਪਾਉਣਾ।
ਜੀ ਜੀ
ਹੁਣ ਤਾਂ ਜਿਹੜਾ ਦਰਿਆ 'ਚ ਪਾਣੀ ਆ, ਕਿਸੇ ਨੂੰ ਵੀ ਨਹੀਂ ਲੋੜ ਹੈਗੀ, ਸਾਨੂੰ ਫਸਲਾਂ ਟਿਕਾਣੇ ਗਈਆਂ ਆ।
ਜੀ
ਜਦੋਂ ਇਹ ਵੀ ਪਾਣੀ ਉਹ 'ਚ ਡੰਪ ਹੋਊਗਾ, ਜ਼ਿਆਦਾ ਹੋਊਗਾ, ਲੈਵਲ ਕਿੰਨਾ ਵਧੂਗਾ?
ਜੀ
ਤੁਸੀਂ ਇਹ ਚੀਜ਼ ਨਾ ਸਮਝੋ ਜੀ। ਮੌ ਸਾਹਿਬ ਨਾਲ ਹੀ ਬੁਰਜ ਆ, ਲੱਦੜਾ ਆ, ਠੀਕ ਨੇ, ਸੰਗੋ ਵਾਲੇ ਆ, ਕੁਆੜ ਆ, ਭੁੱਲਰਾਂ ਆ, ਇਹ ਸਾਰੀ ਬੈਲਟ ਆ ਜੀ।
ਸੰਗੋਵਾਲ, ਕਾਦੀਆਂ, ਭੁੱਲਰ, ਬਥੇਰੇ ਪਿੰਡਾਂ ਦੇ ਨਾਲ ਜ਼ਮੀਨ, ਸਾਰੇ ਦੀ ਜ਼ਮੀਨ ਆ ਉਹ।
ਜੀ
ਇਹ ਮੰਨ ਲਾ ਲਾ ਪਿੱਛੋਂ ਗੰਨੇ ਪਿੰਡ ਤੋਂ ਲੈ ਕੇ ਤਕਰੀਬਨ ਫਿਲੌਰ ਨਾਲ ਹੀ ਲੱਗ ਜਾਂਦੀ ਹੈ। ਸਾਰੀ ਬੈਲਟ ਦਾ ਹੀ ਨੁਕਸਾਨ ਆ, ਇਕੱਲਾ ਮੌ ਸਾਹਿਬ ਦਾ ਨਹੀਂ ਹੁੰਦਾ। ਰੱਬ ਨਾ ਕਰੇ ਕਿ ਪਿੱਛੋਂ ਵੀ ਕੁਝ ਨੁਕਸਾਨ ਹੁੰਦਾ, ਸਾਰੇ ਏਰੀਆ ਦਾ ਹੁੰਦਾ ਜੀ। ਇਹਨੂੰ ਇੱਕ ਪਿੰਡ ਨਾ ਲਾ ਕੇ ਗਿਣਿਆ ਜਾਵੇ, ਇਹ ਘੱਟੋ ਘੱਟ ਦੇ ਪੰਜ ਸੱਤ ਸਾਢੇ ਦਸ ਪਿੰਡ ਆ, ਹਜ਼ਾਰਾਂ
ਆ ਜੀ। ਕਿਉਂਕਿ ਤੁਹਾਡਾ ਜਿਹੜਾ
ਦਸ ਤੋਂ ਪੰਦਰਾਂ ਪਿੰਡ
ਲੋਕਾਂ ਦੀ
ਮੌ
ਆਉਣੇ ਆ।
ਜ਼ਿੰਦਗੀ, ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਆ।
ਮੌ ਸਾਹਿਬ ਜਿਹੜਾ ਹੈ ਨਾ ਪਿੰਡ ਹੈ ਤੁਹਾਡਾ, ਇੱਕ ਤਰ੍ਹਾਂ ਸੈਂਟਰ ਜਿੱਥੇ ਆਪਾਂ ਖੜੇ ਆ, ਕਿਉਂਕਿ ਆਲੇ ਜਿੰਨਾ ਏਰੀਆ ਪੈਂਦਾ ਇੱਥੇ ਮੌ ਸਾਹਿਬ ਗੁਰਦੁਆਰਾ ਸਾਹਿਬ ਵੀ ਹੈਗਾ, ਇਤਿਹਾਸਕ ਹੈਗਾ। ਇਹ ਸੈਂਟਰ ਹਰ ਵਾਰ ਰਾਹਤ ਕਾਰਜਾਂ ਦਾ ਵੀ ਬਣਦਾ ਹੈਗਾ। ਤੁਹਾਡੇ ਪਿੰਡ ਨੂੰ ਕਾਫੀ ਤਜਰਬਾ ਹੈਗਾ, ਜਦੋਂ ਇੱਥੇ ਲੋੜ ਪੈਂਦੀ ਆ, ਕਿਹੋ ਜਿਹੀ ਰਾਹਤ ਸਮੱਗਰੀ ਜਾਂ ਕਿਹੋ ਜਿਹੀ ਚੀਜ਼ਾਂ ਦੀ ਲੋੜ ਪੈਂਦੀ ਹੈ?
ਮੇਰੇ ਜੀਂਦੇ ਵਸਦੇ ਰਹਿਣ ਜੀ ਐਨ ਆਰ ਆਈ ਸਾਡੇ, ਤਾਂ ਪਿੰਡ ਵਾਲੇ ਵੀ ਜਿੰਨੇ ਜੋਗੇ ਹੈਗੇ ਆ, ਰੱਬ ਨਾ ਕਰੇ ਜਦੋਂ ਕੁਦਰਤੀ ਆਫਤ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਆਉਂਦੀ ਆ, ਹਰ ਘਰ ਤਿਲ ਫੁੱਲ ਦੇ ਕੇ, ਠੀਕ ਆ, ਕਿ ਜੇ ਕੋਈ ਦੂਜਾ ਘਰ ਪ੍ਰੋਬਲਮ 'ਚ ਇੱਕ ਦੂਜੇ ਦੀ ਸਹਾਇਤਾ ਕਰਦੇ ਜੀ, ਪਹਿਲਾਂ ਤੋਂ ਕਰਦੇ ਆਏ ਆ।
ਜੀ ਜੀ
ਉਹ ਤਾਂ ਫਿਰ ਐਨ ਆਰ ਆਈ ਆ ਜਾਂ ਪਿੰਡ ਵਾਸੀ ਆ, ਕਿ ਜਦੋਂ ਟਰੈਕਟਰ ਵੀ ਸਾਨੂੰ ਪ੍ਰਸ਼ਾਸਨ ਆਵੇ, ਜੇ ਉਹ ਕਹਿੰਦੇ ਕਿ ਮਸ਼ੀਨਰੀ ਹੈ ਨਹੀਂ, ਅਸੀਂ ਆ ਸਾਰੇ ਮੁੰਡੇ ਆ, ਬੁਰਜ ਵਾਲੇ ਮੁੰਡੇ ਆ ਸਾਰੇ, ਅੱਗੇ ਇੱਥੋਂ ਮਲਬਾ ਚੁੱਕ ਕੇ ਅਸੀਂ ਪਾਇਆ ਸੀ ਜੀ ਛੇ ਸੱਤਾਂ ਪਿੰਡਾਂ ਨੇ।
ਅੱਛਾ ਜੀ
ਸਾਡੇ ਕੋਲ ਵੀਡੀਓ ਆ, ਅਸੀਂ ਇੱਕ ਛੇ ਸੱਤਾਂ ਪਿੰਡਾਂ ਦੇ ਰਲ ਕੇ ਇੱਕ ਠੋਕਰ ਬੰਨਤੀ ਸੀ ਜੀ।
ਜੀ।
ਕੋਲੋਂ ਤੇਲ ਫੂਕਣ ਦੇ ਮੁੰਡੇ ਤਿਆਰ ਆ, ਮਸ਼ੀਨਰੀ ਦੇ, ਪਰ ਮਿੱਟੀ ਨਹੀਂ ਮਿਲਦੀ ਸਾਨੂੰ।
ਸੋ
ਮਿੱਟੀ ਲੈ ਦੇਣ, ਅਸੀਂ ਮਿੱਟੀ ਆਪਣੀ ਟਰੈਕਟਰ ਟਰਾਲੀਆਂ ਲਾ ਕੇ ਅਸੀਂ ਬੰਨ ਉੱਚਾ ਕਰ ਸਕਦੇ ਹਾਂ।
ਸੋ ਆਪਾਂ ਜਿਵੇਂ ਦੇਖਦੇ ਹਾਂ ਪੰਜਾਬ ਦੇ ਵਿੱਚ ਜਦੋਂ ਕਿਤੇ ਵੀ ਆਫਤ ਇੱਦਾਂ ਦੀ ਆਉਂਦੀ ਆ, ਪੰਜਾਬ ਦੇ ਜਿਹੜੇ ਪੁੱਤ ਹੈਗੇ ਆ, ਪੰਜਾਬ ਇਸ ਧਰਤੀ ਦੇ ਜਾਏ ਆ, ਚਾਹੇ ਉਹ ਵਿਦੇਸ਼ਾਂ ਵਿੱਚ ਵੀ ਸੈਟਲ ਹੋ ਚੁੱਕੇ ਆ, ਇੱਥੇ ਵੀ ਹੁਣ ਆਪਾਂ ਕੱਲ੍ਹ ਪਰਸੋਂ ਦੀ ਜਿਹੜੀ ਵੀਡੀਓ ਦੇਖ ਰਹੇ ਹੈਗੇ ਆ, ਆਪਣੇ ਜਿਹੜੇ ਨੌਜਵਾਨ ਆ ਆਪਣੀਆਂ ਹਿੱਕਾਂ ਡਾਹ ਡਾਹ ਕੇ ਜਿਹੜੇ ਆ ਪਾਣੀ ਨੂੰ ਜਿਹੜਾ ਡੱਕ ਰਹੇ ਹੈਗੇ ਆ।
ਹਾਂ,
ਸਰਕਾਰੀ ਸਹਾਇਤਾ, ਸਰਕਾਰੀ ਜਿਹੜੇ ਐਲਾਨ ਆ, ਉਹ ਸਿਰਫ ਹਵਾ ਦਾ ਇੱਕ ਤਰ੍ਹਾਂ ਦਾ ਬੁਲਬੁਲਾ ਹੈਗਾ ਆ। ਇਹਨਾਂ ਲੋਕਾਂ ਨੇ ਹਰ ਵਾਰ ਜਦੋਂ ਵੀ ਲੋੜ ਪਈ ਆ, ਆਪਣੀਆਂ ਹਿੱਕਾਂ ਡਾਹ ਕੇ ਆਪ ਆਪਣੇ ਘਰਾਂ ਚੋਂ ਖਰਚ ਕਰ ਕਰਕੇ ਜਿਹੜੀਆਂ ਆ ਇਹ ਜਿਹੜੀ ਆ ਪਾਣੀ ਦੀ ਜਦੋਂ ਮਾਰ ਪੈਂਦੀ ਆ, ਆਪਣੇ ਉਪਰਾਲੇ ਆਪ ਕਰਦੇ ਆ। ਭਗਵੰਤ ਮਾਨ ਸਰਕਾਰ ਦੀ ਜਦੋਂ ਗੱਲ ਕਰ ਦਿੰਦੇ ਆ, ਬੜੇ ਲੋਕਾਂ ਨੂੰ ਸਲਜਵਾ ਦਿਖਾਏ ਹੈਗੇ ਆ, ਬੜੇ ਬਦਲਾਅ ਦੇ ਇਨਕਲਾਬ ਦੇ ਨਾਅਰੇ ਲਾ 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 ਕੇ ਆਏ ਹੈਗੇ ਆ। ਇਹ ਸਰਕਾਰ ਨੂੰ ਜੇ ਆਪਾਂ ਹੁਣ ਕਹੀਏ ਕਿ ਜਿਹੜੀ ਮੌਜੂਦਾ ਸਥਿਤੀ ਦਾ ਤੱਕ ਹੁਣ ਤੱਕ ਕੁਝ ਨਹੀਂ ਹੋਇਆ ਹੈਗਾ, ਸੁਨੇਹਾ ਸਰਕਾਰ ਨੂੰ ਕੀ ਦੇਣਾ ਚਾਹੁੰਦੇ, ਕਿਹੜੀ ਮੰਗ ਆਪਾਂ ਜਿਹੜੀ ਸਰਕਾਰ ਤੱਕ ਪਹੁੰਚਾਈਏ?
ਸਰਕਾਰ ਤੋਂ ਹੀ ਮੰਗਾਂ ਤਾਂ ਹੁਣ ਇੱਦਾਂ ਤਾਂ ਹੁੰਦਾ ਨਹੀਂ ਕਿ ਸਰਕਾਰ ਨੂੰ ਮੰਗਾਂ ਦਾ ਨਹੀਂ ਪਤਾ।
ਜੀ
ਉਹਨਾਂ ਦੀਆਂ ਸਰਵੇ ਟੀਮਾਂ ਆ, ਉਹਨਾਂ ਨੂੰ ਸਾਰਾ ਪਤਾ ਦਿਨ ਕਿੰਨੇ ਵਜੇ ਕੇ ਕਿੰਨੇ ਮਿੰਟ ਤੇ ਚੜ੍ਹਦਾ, ਕਿੰਨੇ ਵਜੇ ਛਿਪਦਾ, ਕਿਹੜੀ ਚੀਜ਼ ਜਿਹੜੀ ਸਰਕਾਰ ਤੋਂ ਜੀ ਲੁਕੀ ਹੁੰਦੀ ਆ।
ਜੀ ਜੀ
ਸਰਕਾਰਾਂ ਨੂੰ ਪਤਾ ਸਾਰਾ ਕੁਝ ਹੀ ਹੁੰਦਾ ਆ।
ਜੀ।
ਪਰ ਇਹ ਨਹੀਂ ਪਤਾ ਕਿ ਕਿਸ ਚੱਕਰ ਕਰਕੇ ਕੋਈ ਕੰਮ ਨਹੀਂ ਹੋ ਰਿਹਾ। ਜੇ ਅਸੀਂ ਕਹੀਏ ਕਿ ਸਰਕਾਰਾਂ ਨੂੰ ਸਲਾਹ ਦੇਣੀ ਆ, ਸਰਕਾਰਾਂ ਕੋਲ ਪ੍ਰੋਪਰ ਉਹਨਾਂ ਦੀ ਟੀਮਾਂ ਆਉਂਦੀਆਂ, ਪ੍ਰੋਪਰ ਉਹਨਾਂ ਦੇ ਸਲਾਹਕਾਰ ਵੱਖਰੇ ਹੁੰਦੇ ਆ, ਹਰ ਹਰ ਤਰ੍ਹਾਂ ਦੀ ਕਮੇਟੀਆਂ ਉਹਨਾਂ ਦੇ ਕੋਲ ਆ। ਕਿਹੜੀ ਚੀਜ਼ ਦੀ ਸਰਕਾਰਾਂ ਕੋਲ, ਠੀਕ ਹੈ, ਵਧੀਆ ਵਧੀਆ ਉਹਨਾਂ ਨੂੰ ਗਾਈਡ ਕਰਨ ਵਾਲੇ ਬੰਦੇ ਹੁੰਦੇ ਆ। ਤੇ ਇਹ ਤਾਂ ਹੁਣ ਆਪਣੇ ਕਹਿਣ ਨੂੰ ਗੱਲ ਸੋਹਣੀ ਹੁੰਦੀ ਹੈ, ਸਰਕਾਰ ਨੂੰ ਕੀ ਸਲਾਹ ਦੇਣੀ ਚਾਹੁੰਦੇ? ਸਰਕਾਰ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਸਰਕਾਰ ਨੂੰ ਵੀ ਹਰ ਚੀਜ਼ ਉਹਨਾਂ ਤੋਂ ਨੌਲੇਜ ਨੌਲੇਜ 'ਚ ਹੁੰਦੀ, ਨਿੱਕੀ ਨਿੱਕੀ ਚੀਜ਼ ਉਹਨਾਂ ਦੀ। ਇਦਾਂ ਦੀ ਕੋਈ ਗੱਲ ਹੀ ਨਹੀਂ ਹੁੰਦੀ ਜਿਹੜੀ ਸਰਕਾਰ ਦੀ ਨੌਲੇਜ 'ਚ ਨਾ ਹੋਵੇ।
ਸੋ ਇਹ ਸਨ ਸਰਪੰਚ ਪਿੰਡ ਮੌ ਸਾਹਿਬ ਅ, ਉਮਰਜੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਰਾਹਤ ਕਾਰਜ ਜਾਂ ਸਰਕਾਰ ਦੇ ਜਿਹੜੇ ਐਲਾਨ ਹੈਗੇ ਆ ਹੜ੍ਹਾਂ ਤੋਂ ਬਚਾਅ ਲਈ ਜਾਂ ਹੜ੍ਹਾਂ ਤੋਂ ਰੋਕਣ ਲਈ ਜਾਂ ਹੜ੍ਹਾਂ ਤੋਂ ਹੜ੍ਹਾਂ ਵਰਗੀ ਸਥਿਤੀ ਜਦੋਂ ਪੈਦਾ ਹੋ ਜਾਂਦੀ ਉਹਦੇ ਵਾਸਤੇ ਕੀ ਬਚਾਅ ਕਾਰਜ ਹੈਗੇ। ਪਰ ਜਦੋਂ ਇੱਥੇ ਅਸੀਂ ਜ਼ਮੀਨੀ ਪੱਧਰ ਤੇ ਆ ਕੇ ਦੇਖਿਆ ਤੇ ਇੱਥੇ ਹੜ੍ਹਾਂ ਦੀ ਰੋਕਥਾਮ ਦੇ ਲਈ ਹਜੇ ਤੱਕ ਜਿਹੜਾ ਆ ਕੋਈ ਵੀ ਪ੍ਰਬੰਧ, ਰਾਹਤ ਕਾਰਜਾਂ ਦੇ ਕੋਈ ਪ੍ਰਬੰਧ ਜਿਹੜਾ ਹਜੇ ਤੱਕ ਨਹੀਂ ਪਹੁੰਚਿਆ ਹੈਗਾ ਆ। ਹਾਲਾਤ ਜਿਵੇਂ ਅਸੀਂ ਹੁਣੇ ਆਪਣੇ ਦਰਿਆ ਤੋਂ ਬੰਨ੍ਹ ਤੋਂ ਆਏ ਹੈਗੇ ਆ, ਪਾਣੀ ਭਾਵੇਂ ਹਜੇ ਬਹੁਤ ਜਿਹੜਾ ਨੀਵਾਂ ਆ, ਪਰ ਪਿੱਛੋਂ ਲਗਾਤਾਰ ਜਿਹੜਾ ਆ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਹੈਗਾ। ਕਿਸੇ ਵੇਲੇ ਵੀ ਜਿਹੜੇ ਹੜ੍ਹਾਂ ਵਰਗੇ ਹਾਲਾਤ ਜਿਹੜੇ ਉਹ ਬਣ ਸਕਦੇ ਆ। ਪਰ ਜਿਹੜੇ ਸਰਕਾਰੀ ਐਲਾਨ ਆ, ਸਰਕਾਰੀ ਦਾਅਵੇ ਆ, ਉਹ ਸੇ ਬਿਲਕੁਲ ਖੋਖਲੇ ਸਾਬਤ ਹੁੰਦੇ ਆ। ਜਦੋਂ ਅਸੀਂ ਜ਼ਮੀਨੀ ਪੱਧਰ ਤੇ ਆ ਕੇ ਜਾਣਕਾਰੀ ਲੈਂਦੇ ਆ ਤਾਂ ਸਰਕਾਰਾਂ ਦੇ ਜਿਹੜੇ ਦਾਅਵੇ ਜਾਂ ਐਲਾਨ ਹੈਗੇ ਆ ਉਹ ਕੇਵਲ ਆਪਾਂ ਕਹਿ ਸਕਦੇ ਹਾਂ ਸਿਰਫ ਐਲਾਨ ਹੀ ਆ, ਜ਼ਮੀਨੀ ਪੱਧਰ ਤੇ ਹਜੇ ਤੱਕ ਉਹਦਾ ਕੋਈ ਅਸਰ, ਕੋਈ ਪ੍ਰਬੰਧ ਜਿਹੜਾ ਆ ਉਹ ਦਿਖਾਈ ਨਹੀਂ ਦੇ ਰਿਹਾ। ਸੋ ਸਾਡੇ ਨਾਲ ਹੋਰ ਇੱਥੇ ਪਿੰਡ ਨਿਵਾਸੀ ਵੀ ਜਿਹੜੇ ਮੌਜੂਦ ਆ, ਆਪਾਂ ਉਹਨਾਂ ਕੋਲ ਜਾਣਕਾਰੀ ਹਾਸਲ ਕਰਦੇ ਆ। ਹਾਂਜੀ ਮੈਂਟ ਸਾਹਿਬ ਜੀ, ਕਬੱਡੀ 'ਚ ਬਹੁਤ ਵੱਡੀਆਂ ਦੀ ਸੇਵਾਵਾਂ ਤਾਂ ਦਿੰਦੇ ਹੈਗੇ ਆ, ਪਰ ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਹੈਗੇ ਆ, ਹੜ੍ਹਾਂ ਦੇ ਹਾਲਾਤ ਪੂਰੇ ਘੱਟੋ ਸੱਤ ਅੱਠ ਜਿਹੜੇ ਜ਼ਿਲ੍ਹੇ ਆ ਉਹ ਤਾਂ ਰੈੱਡ ਅਲਰਟ ਕੀਤੇ ਹੋਏ ਆ, ਬਹੁਤ ਜਿਹੜਾ ਮਾਰ ਜਿਹੜੀ ਪੈ ਰਹੀ ਹੈਗੀ ਆ। ਆਪਾਂ ਜਿੱਥੇ ਮੌਜੂਦਾ ਸਮੇਂ ਖੜੇ ਆ ਮੌਸਾ ਪਿੰਡ, ਬਿਲਕੁਲ ਦਰਿਆ ਦੇ ਆਪਾਂ ਕਿਨਾਰੇ ਤੇ ਹੈਗੇ ਆ, ਕਿਹੋ ਜਿਹੇ ਹਾਲਾਤ ਆ ਤੇ ਜਿਹੜੇ ਸਰਕਾਰਾਂ ਦੇ ਪ੍ਰਬੰਧ ਆ, ਸਰਪੰਚ ਸਾਹਿਬ ਨੇ ਹੁਣੇ ਗੱਲ ਕੀਤੀ ਆ ਤੇ ਸਿਰਫ ਐਲਾਨ ਹੀ ਆ, ਹਜੇ ਤੱਕ ਪ੍ਰਬੰਧ ਕੋਈ ਨਹੀਂ ਹੈਗਾ। ਹਾਂਜੀ, ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ ਸਰਦਾਰ ਦਵਿੰਦਰ ਸਿੰਘ ਖਾਲਸਾ ਜੀ ਦਾ ਧੰਨਵਾਦ ਕਰਦਾ, ਕਮ ਸੇ ਕਮ ਕੋਈ ਤਾਂ ਇਹ ਹਾਲ ਚਾਲ ਸਾਡਾ ਪੁੱਛਣ ਲਈ ਸਾਡੇ ਪਿੰਡ ਵਿੱਚ ਆਇਆ, ਸੋ ਧੰਨਵਾਦ ਕਰਦੇ ਹਾਂ ਜੀ। ਬਾਕੀ ਜੋ ਰਹਿ ਗਿਆ ਪ੍ਰਬੰਧ, ਖਾਲਸਾ ਜੀ, ਪ੍ਰਬੰਧ ਇਸ ਤਰ੍ਹਾਂ ਆ, ਅੱਜ ਤੱਕ ਜਿਹੜੀ ਵੀ ਭੀੜ ਇਧਰੋਂ ਸਾਡੇ ਤੇ ਪਈ ਆ, ਇਹ ਸਾਡੇ ਦੋਨਾਂ ਨਗਰਾਂ ਨੇ ਹੀ ਨਜਿੱਠੀ ਆ। ਅੱਜ ਤੱਕ ਕਿਸੇ ਨੇ ਵੀ ਕੋਈ ਵੀ ਕੋਈ ਕਿਸੇ ਨੇ ਵਾਅਦਾ ਵੀ ਨਹੀਂ ਕੀਤਾ ਕਿ ਵਾਅਦਾ ਕਰ ਲੈਂਦੇ ਆ ਵੀ ਚਲੋ ਅਸੀਂ ਬੰਨ ਉੱਚਾ ਕਰਾਂਗੇ ਜਾਂ ਮਜ਼ਬੂਤ ਕਰਾਂਗੇ। ਪਹਿਲਾਂ ਉੱਨੀ ਦੇ ਵਿੱਚ ਇਹ ਮਾਰ ਪਈ ਸੀ, ਉਦੋਂ ਵੀ ਸਾਡੇ ਦੋਨਾਂ ਨਗਰਾਂ ਦੇ ਨੌਜਵਾਨਾਂ ਨੇ ਆਪੋ ਆਪਣੇ ਟਰੈਕਟਰ ਟਰਾਲੀਆਂ ਲਿਆ ਕੇ ਪੂਰੀ ਪੂਰੀ ਰਾਤ ਉੱਥੇ ਲਾਈ ਆ ਤੇ ਉਦੋਂ ਬਚਾਅ ਕੀਤਾ ਸੀ। ਦੋ ਸਾਲ ਪਹਿਲਾਂ ਵੀ ਸੇਮ ਇਹ ਗੁਰਮੁਖ ਸਿੰਘ ਹੋਣੀ ਖੜੇ ਸਾਡੇ ਕੋਲ, ਇਹਨਾਂ ਦੇ ਜੇ ਖੇਤੀਬਾੜੀ ਸਾਰੀ ਇਹਨਾਂ ਦੀ ਉੱਥੇ ਆ, ਲਗਭਗ ਸਾਡੇ ਦੋਨਾਂ ਨਗਰਾਂ ਦੀ ਜ਼ਿਆਦਾ ਖੇਤੀਬਾੜੀ ਉਸ ਸਾਈਡ ਤੇ ਹੀ ਆ। ਸੋ ਇਸ ਕਰਕੇ ਅਸੀਂ ਕਿਸੇ ਦੀ ਉਡੀਕ ਨਹੀਂ ਕਰੀਦੀ, ਜਦੋਂ ਕਿ ਇਦਾਂ ਦੀ ਭੀੜ ਪੈਂਦੀ ਆ ਅਸੀਂ ਆਪ ਹੀ ਉੱਥੇ ਪਹੁੰਚ ਜਾਈਦਾ। ਤੇ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਸੀ ਪਿਛਲੇ ਦੋ ਹਜ਼ਾਰ ਤੇਈ ਚ ਜਦੋਂ ਪਾਣੀ ਵਧਿਆ ਸੀ, ਉਦੋਂ ਵੀ ਸਾਡੇ ਨਗਰ ਦੇ ਨੌਜਵਾਨਾਂ ਨੇ ਆਪਣੇ ਬਜ਼ੁਰਗਾਂ ਦੀ ਸਹਾਇਤਾ ਨਾਲ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸਰਪੰਚ ਸਾਹਿਬ ਵੀ ਉਦੋਂ ਸਾਡੇ ਨਾਲ ਸਾਰੇ, ਸਾਡਾ ਮਨੀ ਜੌਲ, ਗੱਗਾ ਦੋਸਾਂਝ ਤੇ ਆਪਣਾ ਜੀਤਾ ਦੋਸਾਂਝ, ਸਾਰੇ ਮੁੰਡੇ ਜਿੰਨੇ ਵੀ ਸਾਡੇ ਖੇਤੀਬਾੜੀ ਕਰਦੇ ਉਸ ਸਾਈਡ ਤੇ, ਅਸੀਂ ਸਾਰੇ ਨੇ ਆਪ ਹੀ ਕੀਤਾ ਸੀ।
ਕਈ ਵਾਰੀ ਅਸੀਂ ਬੇਨਤੀ ਕੀਤੀ ਪ੍ਰਸ਼ਾਸਨ ਨੂੰ, ਪਰ ਉਹ ਗੱਲਾਂ ਤੋਂ ਬਿਨਾਂ ਸਾਨੂੰ ਹੋਰ ਕੁਝ ਉੱਥੋਂ ਹਾਸਲ ਨਹੀਂ ਹੋਇਆ। ਸੋ ਸਾਡੇ ਐਨ ਆਰ ਆਈ ਤੇ ਸਾਡੇ ਨਗਰ ਨਿਵਾਸੀ ਅਸੀਂ ਆਪ ਹੀ ਕੀਤਾ ਜੋ ਵੀ ਕੀਤਾ, ਸਿਰਫ ਬਾਕੀ ਤਾਂ ਗੱਲਾਂ ਹੀ ਸੀ।
ਆਜ਼ਾਦੀ ਤੋਂ ਕਰੀਬ ਸੱਤਰ ਅਠੱਤਰ ਸਾਲ ਜਿਹੜੇ ਆ ਬੀਤ ਚੁੱਕੇ ਹੈਗੇ ਆ। ਹਰ ਸਾਲ ਪੰਜ ਸਾਲ ਬਾਅਦ ਸਰਕਾਰਾਂ ਬਦਲ ਜਾਂਦੀਆਂ ਹੈਗੀਆਂ ਆ, ਪਰ ਜਿਹੜੇ ਐਲਾਨ ਆ, ਦਾਅਵੇ ਆ, ਵਾਅਦੇ ਹੁੰਦੇ ਆ, ਉਹ ਹਰੇਕ ਸਾਲ ਦੀ ਪੰਜ ਸਾਲ ਬਾਅਦ ਉਹਦੇ ਗਾਹਾਂ ਤੇ ਗਾਹਾਂ ਵਧੀ ਜਾਂਦੇ ਆ। ਇੰਨੇ ਸਾਲ ਹੋ ਗਏ ਤੁਸੀਂ ਬੰਨ ਦੀ ਮਾਰ ਝੱਲਦਿਆਂ ਨੂੰ। ਹਰ ਵਾਰ ਜਿਹੜੇ ਦੂਰ ਦੇ ਨਗਰ ਉਹਨਾਂ ਦੇ ਵੀ ਇਹਦਾ ਨਾਂ ਰਟ ਗਿਆ ਵੀ ਤੁਸੀਂ ਬੰਨ ਹੈਗਾ, ਹਰ ਵਾਰ ਨੁਕਸਾਨ ਕਰਦਾ, ਸਰਕਾਰਾਂ ਨੂੰ ਦਿਖਾਈ ਕਿਉਂ ਨਹੀਂ ਦਿੰਦਾ?
ਦੇਖੋ ਸਰ, ਇਹ ਸਰਕਾਰ ਜਦੋਂ ਬਣਦੀ ਆ ਪਹਿਲਾਂ ਸਿਆਸਤ ਹੁੰਦੀ ਆ ਜੀ। ਦੇਖੋ, ਸਿਆਸਤ ਤੋਂ ਬਿਨਾਂ ਕਿਸੇ ਨੂੰ ਵੀ ਸਰਕਾਰ ਬਣਾਉਣਾ ਔਖਾ ਆ, ਤੇ ਸਿਆਸਤ ਉਦੋਂ ਹੁੰਦੀ ਆ ਜਦੋਂ ਸਾਰਾ ਕੁਝ ਹੋ ਚੁੱਕਾ ਹੁੰਦਾ, ਜਦੋਂ ਸਾਰੇ ਨੁਕਸਾਨ ਹੋ ਜਾਂਦੇ ਆ, ਫਿਰ ਜੋ ਲੀਡਰ ਸਾਹਿਬਾਨ ਸਾਡੇ ਉਹ ਫੇਰ ਆਉਂਦੇ ਆ, ਫਿਰ ਦੁੱਖ ਵੰਡਾਉਂਦੇ ਆ, ਫਿਰ ਉਹਨਾਂ ਦੀ ਚਰਚਾ ਹੁੰਦੀ ਆ ਤੇ ਫਿਰ ਉਹ ਇੱਕ ਸਮਾਜ ਸੇਵਕ ਵਜੋਂ ਉੱਭਰਦੇ ਆ, ਫਿਰ ਜਾ ਕੇ ਉਹਨਾਂ ਨੂੰ ਵੋਟਾਂ ਪੈਂਦੀਆਂ ਵਾ। ਸੋ ਮੈਂ ਜਿਹੜੀ ਤੁਹਾਡੀ ਗੱਲ ਸੀ ਉਹਦਾ ਜਵਾਬ ਇਹੀ ਆ ਵੀ ਪੰਜਾਬ ਦਾ ਜਿਹੜਾ ਸਾਡਾ ਮਾਹੌਲ ਆ, ਅਸੀਂ ਸੱਪ ਲੰਘਣ ਤੋਂ ਬਾਅਦ ਲੀਕ ਕੁੱਟਣ ਵਾਲੇ ਆ। ਅਸੀਂ ਪਹਿਲਾਂ ਕਿਸੇ ਦੀ ਸਾਰ ਨਹੀਂ ਲੈਣੀ ਕਿਉਂਕਿ ਹਾਈਲਾਈਟ ਨਹੀਂ ਹੋਣਾ। ਜੇ ਅੱਜ ਸਾਡੀ ਕੋਈ ਹੈਲਪ ਕਰੂਗਾ ਉਹਨੇ ਮੀਡੀਆ ਦੇ ਵਿੱਚ ਹਾਈਲਾਈਟ ਨਹੀਂ ਹੋਣਾ। ਜਦੋਂ ਚਾਰੇ ਪਾਸੇ ਪਾਣੀ ਹੋ ਗਿਆ ਉਦੋਂ ਕਿਸ਼ਤੀਆਂ 'ਚ ਬਹਿ ਕੇ ਆ ਗਏ, ਫਿਰ ਸਾਰਿਆਂ ਨੇ ਕਹਿਣਾ ਵੀ ਵਾਹ ਵੀ ਵਾਹ ਆਏ ਆ। ਸੋ ਇਹੀ ਕਾਰਨ ਆ ਜੀ ਮੇਨ ਜਿਹੜਾ ਕੋਈ ਨਹੀਂ ਆ ਰਿਹਾ। ਸਰਪੰਚ ਸਾਹਿਬ ਦੇ ਕਹਿਣ ਮੁਤਾਬਕ ਪਤਾ ਸਾਰਿਆਂ ਨੂੰ ਹੀ ਆ। ਕੁਝ ਬੰਦੇ ਵਿਭਾਗਾਂ ਦੇ ਵਿੱਚ ਜਿਨ੍ਹਾਂ ਨੂੰ ਪਿੰਡਾਂ ਦੀ ਜੀਵਨ ਬਾਰੇ ਪਤਾ ਨਹੀਂ ਹੈ, ਉਹ ਉਹ ਹੋ ਸਕਦੇ ਵੀ ਉਹਨਾਂ ਨੂੰ ਨਾ ਨੌਲੇਜ ਹੋਵੇ, ਉਹ ਆਪਣੇ ਜਿਹੜੇ ਹੋਰ ਉਹਨਾਂ ਦੇ ਕੋਈ ਅਧਿਕਾਰੀ ਆ ਉਹਨਾਂ ਤੋਂ ਨੌਲੇਜ ਲੈਣ। ਪਰ ਜਿਹੜੀ ਮੇਨ ਵਜ੍ਹਾ ਆ ਸਾਡੇ ਇੱਥੇ ਨਾ ਆਉਣ ਦੀ ਇਹੀ ਆ ਕਿ ਜੋ ਅੱਜ ਕੱਲ ਦੇਖੋ ਮਾਹੌਲ ਚੱਲਦਾ ਆ, ਹਰ ਬੰਦਾ ਆਪਣੇ ਆਪ ਨੂੰ, ਹਰ ਅਫਸਰ, ਹਰ ਲੀਡਰ ਆਪਣੇ ਨੂੰ ਹਾਈਲਾਈਟ ਕਰਨਾ ਚਾਹੁੰਦਾ, ਤੇ ਹਾਈਲਾਈਟ ਉਦੋਂ ਹੀ ਹੋਊਗਾ ਜਦੋਂ ਉਹ ਮੁਸੀਬਤ ਤੋਂ ਬਾਅਦ ਇੱਥੇ ਆਉਣਗੇ।
ਤਾਂ ਹੁਣ ਆਪਾਂ ਇੱਥੇ ਪਹੁੰਚੇ ਹਾਂ, ਜਾਣਕਾਰੀ ਮਿਲੀ ਹੈ ਵੀ ਹਜੇ ਤੱਕ ਹੜ੍ਹਾਂ ਦੇ ਪ੍ਰਬੰਧ ਲਈ ਜਾਂ ਕੋਈ ਬਚਾਅ ਕਾਰਵਾਈ ਤੇ ਕੋਈ ਵੀ ਹਜੇ ਤੱਕ ਇੱਥੇ ਜਿਹੜੀ ਆ ਉਹ ਪ੍ਰਬੰਧ ਨਹੀਂ ਕੀਤਾ ਗਿਆ ਹੈਗਾ। ਤਾਂ ਇਹਦਾ ਕੀ ਸਮਝ, ਸਰਕਾਰਾਂ ਤੇ ਦਾਅਵੇ ਬਹੁਤ ਵੱਡੇ ਵੱਡੇ ਕਰਦੀਆਂ ਕਿ ਜਿਹੜੇ ਇੱਥੋਂ ਦੇ ਲੋਕ ਹੈਗੇ ਆ, ਘੱਟੋ ਘੱਟ ਮਤਲਬ ਦਸ ਪੰਦਰਾਂ ਪਿੰਡ ਹੈਗੇ ਆ ਹਨਾ, ਤੇ ਉਹ ਇੰਨੀਆਂ ਫਸਲਾਂ ਹੈਗੀਆਂ ਪੱਧਰੇ ਖੜੀਆਂ ਹੈ, ਬੰਨ ਹਰ ਵਾਰ ਕਿਸੇ ਵੇਲੇ ਵੀ ਟੁੱਟ ਕੇ ਜਿਹੜਾ ਨੁਕਸਾਨ ਹੋ ਜਾਂਦਾ। ਕੀ ਇੱਥੋਂ ਦੇ ਜਿਹੜੇ ਲੋਕਾਂ ਦਾ ਫਿਰ ਕਾਹਦੇ ਆਸਰੇ ਹੈਗਾ ਇਹ ਸਾਰੇ ਜੀਵਨ ਜਿਹੜਾ?
ਦੇਖੋ ਜੀ, ਹਰ ਜਿਹੜੇ ਵੀ ਜਿੰਨੀ ਵੀ ਸਰਕਾਰ ਜਿਹੜੀ ਵੀ ਸਰਕਾਰ ਬਣਦੀ ਉਹ ਹਾਲਾਤ ਦੇ ਹਿਸਾਬ ਨਾਲ ਚੱਲਦੇ ਆ ਹੁਣ ਸਰਕਾਰ ਅਗਰ ਮੈਨੂੰ ਲੱਗਦਾ ਵੀ ਸਰਕਾਰ ਨੂੰ ਪਤਾ ਕਿ ਪੰਜਾਬੀ ਜਿਹੜੇ ਬੁਲੰਦ ਹੌਸਲੇ ਵਾਲੇ ਹੁੰਦੇ ਆ, ਜੇ ਹੁਣ ਅਸੀਂ ਚੱਲ ਗਏ ਤੇ ਫਿਰ ਜਿਹੜਾ ਪਿੰਡ ਵਾਲਿਆਂ ਨੇ ਆਪ ਜ਼ੋਰ ਮਾਰਨਾ, ਸ਼ਾਇਦ ਉਹਦੇ ਕਰਕੇ ਨਾ ਆਉਂਦੇ ਹੋਣ, ਕਿਉਂਕਿ ਤੁਹਾਨੂੰ ਪਤਾ ਵੀ ਪੰਜਾਬੀ ਹਰ ਇੱਕ ਮੁਸ਼ਕਲ ਨੂੰ ਜਿਹਦਾ ਖਿੜੇ ਮੱਥੇ ਸਵੀਕਾਰ ਕਰਦੇ ਆ।
ਜੀ।
ਤੇ ਅਸੀਂ ਜਿੱਦਾਂ ਹੁਣ ਸਾਡੇ ਨੌਜਵਾਨ ਪਿੰਡ ਦੇ ਸਾਰੇ ਲੱਗੇ ਹੋਏ ਆ, ਤੇ ਉਹ ਉਹਨਾਂ ਨੂੰ ਪਤਾ ਆ ਇਹ ਗੱਲ ਵੀ ਜੇ ਅਸੀਂ ਜਾਵਾਂਗੇ ਅਸੀਂ ਆਪਣਾ ਕੋਈ ਕੋਈ ਨਾ ਕੋਈ ਸਾਨੂੰ ਦੇਣਾ ਪੈਣਾ ਆ, ਉਹ ਬਚਾਅ ਕਰਨ ਦੇ ਲਈ ਇਹਨਾਂ ਨੂੰ ਲੱਗੇ ਆ, ਲੱਗੇ ਰਹਿਣ ਦੇ। ਮੇਨ ਵਜ੍ਹਾ ਇਹੀ ਆ ਜੀ। ਤੇ ਜਿਹੜਾ ਪਿਛਲੀ ਵਾਰੀ ਸਾਡਾ ਨੁਕਸਾਨ ਹੋਇਆ ਉਹ ਨੁਕਸਾਨ ਹੋਣ ਤੋਂ ਬਾਅਦ ਜੋ ਸਾਨੂੰ ਜਿਹੜਾ ਮੁਆਵਜ਼ਾ ਆ ਪਿਛਲੇ ਵਾਰੀ ਜੋ ਉੱਨੀ ਚ ਜਾਂ ਤੇਈ ਚ ਹੋਇਆ ਸੀ, ਉਹ ਵੀ ਹਲੇ ਪੇਪਰਾਂ 'ਚ ਹੀ, ਜਿਨ੍ਹਾਂ ਦੇ ਖੇਤਾਂ ਦੇ ਖੇਤ ਤਬਾਹ ਹੋ ਗਏ ਉਹਨਾਂ ਨੂੰ ਮੈਨੂੰ ਲੱਗਦਾ ਵੀ ਬੋਰੀ ਬੋਰੀ ਇੱਕ ਕਣਕ ਦੀ ਜਾਂ ਥੋੜੀ ਵਾਲੀ ਸਪਰੇਅ ਕੋਈ ਐਦਾਂ ਦੀਆਂ ਚੀਜ਼ਾਂ ਮਤਲਬ ਉਹ ਦਿੱਤੀਆਂ ਵੀ ਨਾ ਮਾਤਰ, ਉਹ ਵੀ ਹਲੇ ਕਾਗਜ਼ਾਂ ਦੇ ਵਿੱਚ ਹੀ ਆ। ਉਦੋਂ ਵੀ ਸਾਨੂੰ ਕੁਛ ਨਹੀਂ ਮਿਲਿਆ, ਕਿਉਂਕਿ ਜਦੋਂ ਅਸੀਂ ਸਾਰਾ ਠੀਕ ਕਰ ਲਿਆ ਫਿਰ ਸਾਡੇ ਵੀ ਜਿਹੜੇ ਵੀਰ ਆ ਬਿਜ਼ੀ ਹੋ ਜਾਂਦੇ ਆਪੋ ਆਪਣੇ ਖੇਤੀਬਾੜੀ 'ਚ, ਦੁਬਾਰਾ ਸਾਡੇ ਕੋਲ ਵੀ ਨਹੀਂ ਉਸ ਤੱਕ ਪਹੁੰਚ ਹੁੰਦਾ ਤੇ ਉਹ ਮਾਮਲਾ ਠੰਡਾ ਪੈ ਜਾਂਦਾ। ਉਹ ਸਾਰਾ ਉਹਨਾਂ ਨੂੰ ਪਤਾ ਆ। ਸਰਪੰਚ ਸਾਹਿਬ ਨੇ ਬਿਲਕੁਲ ਸਹੀ ਫਰਮਾਇਆ ਕਿ ਸਰਕਾਰਾਂ ਦੇ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਸਾਰਾ ਪਤਾ ਕਿੱਦਾਂ ਕਿਹਨੂੰ ਮੈਨੇਜ ਕਰਨਾ। ਸੋ ਉਹ ਆਰਾਮ ਨਾਲ ਬੈਠੇ, ਉਹਨੂੰ ਪਤਾ ਹੀ ਨਹੀਂ ਆਪ ਹੀ ਕਰ ਲੈਣਾ, ਕਿਉਂਕਿ ਦੇਖੋ ਜੇ ਵਿਰੋਧ ਕਰਾਂਗੇ ਫਿਰ ਤੁਹਾਨੂੰ ਉਹਦਾ ਤਾਂ ਪਤਾ ਹੀ ਆ, ਫਿਰ ਵਿਰੋਧ ਵਾਲੇ ਬੰਦੇ ਉਹਨਾਂ ਦੇ ਪੱਲੇ ਕੀ ਪੈਂਦਾ। ਇਸ ਕਰਕੇ ਸਰਕਾਰ ਨੂੰ ਅਸੀਂ ਅੱਜ ਬੇਨਤੀ ਕਰਦੇ ਹਾਂ ਵੀ ਦੇਖੋ ਅਸੀਂ ਤੁਹਾਡੇ ਤੇ ਬਹੁਤ ਜ਼ਿਆਦਾ ਵਿਸ਼ਵਾਸ ਭਰੋਸਾ ਜਤਾਇਆ, ਸੋ ਕਿਰਪਾ ਕਰਕੇ ਸਾਡੇ ਇਹਨਾਂ ਜੋ ਬੈਲਟ ਹੈ ਸਾਰੀ ਫਿਲੌਰ ਤੋਂ ਤਲਵਣ ਤੱਕ ਜਿੰਨੇ ਵੀ ਨਗਰ ਆ ਸਾਰਿਆਂ ਦੀ ਸਾਰ ਲਈ ਜਾਵੇ। ਸੱਪ ਲੰਘਣ ਤੋਂ ਬਾਅਦ ਲਕੀਰ ਕੁੱਟਣ ਦਾ ਕੋਈ ਫਾਇਦਾ ਨਹੀਂ। ਅੱਜ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਜੋ ਇਹ ਬੈਲਟ ਆ ਸਾਰੇ ਪਿੰਡਾਂ ਦੀ ਸਾਰ ਲਈ ਜਾਵੇ, ਜੋ ਬੰਨ੍ਹ ਆ ਮਜ਼ਬੂਤ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ।
ਸੋ ਸਾਡੇ ਨਾਲ ਹੋਰ ਵੀਰ ਵੀ ਹਾਜ਼ਰ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਕੇ ਉਹਨਾਂ ਕੋਲ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਕੁਮਾਰ ਆ ਜੀ, ਬਹਾਦਰ ਸਿੰਘ ਹੈ ਜੀ।
ਅੰਕਲ, ਕੀ ਨਾਮ ਕੀ ਤੁਹਾਡਾ ਜੀ? ਅੱਛਾ, ਤੇ ਹੁਣ ਬੜੇ ਹੜ੍ਹ ਦੇ, ਅੱਛਾ ਜੀ, ਬੜੇ ਹੜ੍ਹ ਦੇ ਹਾਲਾਤ ਹੈਗੇ ਆ, ਕੀ ਸਰਕਾਰ ਦੇ ਕੋਈ ਪ੍ਰਬੰਧ ਹੈ ਇੱਥੇ ਆਪਣਾ ਕੋਈ ਇੱਥੇ?
ਆ ਪਹੁੰਚ ਕੇ ਲਾਓ ਸਰਪੰਚ ਮੈਂ। ਬਹੁਤ ਜ਼ਿਆਦਾ ਜੀ, ਇੱਥੇ ਤਾਂ ਕੋਈ ਅੰਤ ਨਹੀਂ ਆਇਆ ਇੰਨਾ।
ਅੱਛਾ ਜੀ,
ਹਾਂਜੀ, ਵੋਟਾਂ ਲੈਣ ਨੂੰ ਤਾਂ ਰੋਜ਼ ਫੋਨ ਆ ਜਾਂਦੇ ਜੀ, ਫਲਾਣੇ ਥਾਂ ਮੀਟਿੰਗ ਆ, ਉੱਥੇ ਫਲਾਣੇ ਥਾਂ ਆਓ, ਪਹੁੰਚੋ। ਸਰਪੰਚ ਸਾਹਿਬ ਇਹਨਾਂ ਨੂੰ ਵੀ ਆਉਂਦਾ, ਮੌ ਸਾਹਿਬ ਵਾਲੇ ਸਰਪੰਚਾਂ ਨੂੰ ਵੀ ਆਉਂਦਾ, ਸਾਰਿਆਂ ਨੂੰ ਨੰਬਰ ਪਤਾ ਨਹੀਂ ਕਿੱਥੋਂ ਲੈ ਲੈਂਦੇ ਫਿਰ।
ਹਾਂਜੀ ਜੀ,
ਤੇ ਜੇ ਇਦਾਂ ਦਾ ਕੋਈ ਕੰਮ ਹੋਵੇ ਤਾਂ ਕਿਸੇ ਨੇ ਅੱਜ ਤੱਕ ਸਾਡੀ ਸਾਰ ਨਹੀਂ ਲਈ।
ਅੱਛਾ ਜੀ
ਘੱਟੋ ਘੱਟ ਵੀ ਵੀਹ ਪਿੰਡ ਗੰਨੇ ਪਿੰਡ ਤੋਂ ਲਾ ਕੇ ਤੇ ਸੰਗੋਵਾਲ ਤੋਂ ਤਲਬਣ ਤਾਈਂ ਵਿੱਚ ਹੁਣ ਜਿਹੜੇ ਛੋਟੇ ਛੋਟੇ ਘਰ ਵਸੇ ਹੋਏ ਆ,
ਜੀ, ਅੱਛਾ ਜੀ
ਜਿਨ੍ਹਾਂ ਦੀ ਦੋ ਦੋ ਸੌ ਡੇਢ ਡੇਢ ਸੌ ਵੋਟ ਆ, ਉੱਥੇ ਜਾ ਕੇ ਬਜ਼ੁਰਗਾਂ ਦੇ ਵੀ ਪੈਰੀਂ ਹੱਥ ਲਾਉਂਦੇ ਆ, ਦੱਸੋ ਸਾਨੂੰ ਸੇਵਾ। ਤੇ ਹੁਣ ਦੇਖੋ ਸਾਡੇ ਰੁੜ ਜਾਣਗੇ, ਜੇ ਰੁੜਨਗੇ ਉਹਨਾਂ ਨੂੰ ਰੁੜਦਿਆਂ ਨੂੰ ਜੇ ਬਾਈ ਚਾਂਸ ਪਰਮਾਤਮਾ ਦੀ ਕੋਈ ਕਰੂਪੀ ਆ ਜਾਵੇ, ਬੰਨ੍ਹ ਟੁੱਟ ਜਾਵੇ, ਟੁੱਟਣ ਵਾਲਾ ਹੈ ਹੀ ਆ, ਜਿੱਦਾਂ ਹੁਣ ਤੁਹਾਨੂੰ ਸਰਪੰਚ ਸਾਹਿਬ ਨੇ ਦੱਸਿਆ। ਸਾਨੂੰ ਉਹਨਾਂ ਨੂੰ ਲੋਕਾਂ ਨੂੰ ਕੱਢਣ ਨੂੰ ਵੀ ਰਾਹ ਹੈ ਨਹੀਂ। ਇਹਦੇ ਤਾਂ ਰਾਸਤੇ ਸਾਡੀ ਸੜਕਾਂ ਦੇਖੋ, ਆਹ ਤੁਹਾਨੂੰ ਸੜਕ ਦਿਖਾ ਦਿੰਦੇ ਆ ਜਾ ਕੇ ਦੇਖੋ, ਕੱਲ੍ਹ ਉੱਥੋਂ ਲੰਘ ਵੀ ਨਹੀਂ ਹੁੰਦਾ ਹੈਗਾ।
ਟੁੱਟੀ ਜੇ ਮੈਂ ਜਾ ਉਸੇ ਰਾਹ ਜਾ ਕੇ ਆਇਆ ਸੜਕ ਤੇ
ਹਾਂਜੀ, ਬੰਨ੍ਹ ਦੇ ਉੱਪਰ ਉੱਪਰ ਦੀ ਦੇਖ ਲਓ ਤੇ ਇਹਨਾਂ ਨੇ ਸੜਕਾਂ ਉੱਦਾਂ ਬਣਾਈਆਂ ਸਾਰੀਆਂ ਕਾਗਜ਼।
ਜੀ
ਹਾਂਜੀ, ਤੇ ਹਾਲਤ ਬੜੀ ਮਾੜੀ ਆ। ਬਾਕੀ ਬੰਨ੍ਹ ਦੇ ਬਾਰੇ ਤਾਂ ਦੇਖੋ ਜੀ, ਹਰੇਕ ਸਾਲ ਉੱਥੋਂ ਢਾਹ ਲੱਗ, ਹਰੇਕ ਅਕਾਲੀਆਂ ਦੀ ਸਰਕਾਰ ਆਈ ਜਦੋਂ ਵੀ ਇਹੀ ਕਹਿੰਦੇ ਸੀ ਅਸੀਂ ਤੇ ਆ ਸਾਰੇ ਪਿੰਡ ਤਬਾਹ ਹੁੰਦੇ ਆ, ਸਾਰਿਆਂ ਪਿੰਡਾਂ ਦੀ ਜ਼ਮੀਨ ਤਬਾਹ ਹੁੰਦੀ।
ਜੀ।
ਉਹਨਾਂ ਨੇ ਵੀ ਸਾਡੀ ਕੋਈ ਗੱਲ ਨਹੀਂ ਸੁਣੀ। ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਵੀ ਸਾਡੀ ਬਸ ਲਾਰੇ ਲੱਪੇ ਤਾਂ ਹੈਗੇ ਹੀ ਹੈਗੇ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ। ਕਾਗਜ਼ੀ ਪੱਤਰੀ ਦਾ ਪਤਾ ਨਹੀਂ ਕਿੰਨੇ ਕੁ ਬੋਰੇ ਰੋੜ ਦਿੰਦੇ ਤੇ ਕਿੰਨਾ ਕੁ ਪੱਥਰ ਆ ਜਾਂਦਾ ਆ, ਆਉਂਦਾ ਉੱਥੇ ਕੁਛ ਵੀ ਨਹੀਂ
ਮੋ ਸਾਹਿਬ, ਸਰਪੰਚ ਸਾਹਿਬ ਨੇ ਦੱਸਿਆ ਵੀ ਇੱਥੇ ਤਾਂ ਹਜੇ ਤੱਕ ਕੋਈ ਅਧਿਕਾਰੀ ਤੁਹਾਡੇ ਪਿੰਡ ਕੋਈ ਆਇਆ ਕੋਈ ਸਰਕਾਰੀ ਅਧਿਕਾਰੀ, ਡੀਸੀ ਸਾਹਿਬ ਕੋਈ ਐਸਡੀਐਮ ਸਾਹਿਬ ਆਏ ਹੋਣ ਤੁਹਾਡੇ?
ਕੁਛ ਵੀ ਨਹੀਂ ਆਉਂਦਾ ਜੀ, ਕੁਛ ਵੀ ਨਹੀਂ ਆਉਂਦਾ, ਕੋਈ ਕੋਈ ਵੀ ਨਹੀਂ ਆਇਆ ਜੀ। ਕੋਈ ਮਾਸਟਰ ਨਹੀਂ, ਕਿਸੇ ਡਿਊਟੀ ਨਹੀਂ, ਕੋਈ ਬਲਾਕ ਵਾਲਿਆਂ ਦਾ ਨਹੀਂ, ਕੋਈ ਨਹੀਂ ਅੱਜ ਤਾਈਂ ਆਇਆ। ਹੋਰ ਤਾਂ ਇੱਕ ਪਾਸੇ ਰਹਿ ਗਿਆ ਬੜੇ ਤਾਂ, ਛੋਟੇ ਵੀ ਨਹੀਂ ਕੋਈ ਆਏ।
ਸੋ ਇਹ ਬੜੀ ਹਾਸੋਹੀਣੀ ਜਿਹੀ ਸਥਿਤੀ ਆ। ਇੱਕ ਪਾਸੇ ਸਰਕਾਰ ਦੇ ਦਾਅਵੇ ਆ ਡੀਸੀ ਸਾਹਿਬ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਆ ਹੜ੍ਹਾਂ ਨੂੰ ਰੋਕਣ ਵਾਸਤੇ ਜਾਂ ਬਚਾਅ ਕਾ ਬਚਾਅ ਕਾਰਜਾਂ ਵਾਸਤੇ ਕੀਤੇ ਗਏ ਹੈਗੇ ਆ, ਪਰ ਜ਼ਮੀਨੀ ਪੱਧਰ ਤੇ ਅਸੀਂ ਪਹੁੰਚੇ ਆ ਤੇ ਵੱਖ-ਵੱਖ ਪਿੰਡਾਂ ਦੇ ਸਰਪੰਚ ਜਾਂ ਪੰਚਾਇਤਾਂ ਦੇ ਮੈਂਬਰ ਵੀ ਇੱਥੇ ਸਾਡੇ ਨਾਲ ਮੌਜੂਦ ਆ, ਤੇ ਸਰਕਾਰ ਵੱਲੋਂ ਹਜੇ ਤੱਕ ਦੇ ਕਹਿ ਦਈਏ ਕੋਈ ਪ੍ਰਬੰਧ ਜਿਹੜਾ ਆ ਉਹ ਜ਼ਮੀਨੀ ਪੱਧਰ ਤੇ ਜਿਹੜਾ ਆ ਉਹ ਦਿਖਾਈ ਨਹੀਂ ਦੇ ਰਿਹਾ। ਭਾਈ ਸਾਹਿਬ ਜੀ, ਜਿੱਦਾਂ ਹੁਣ ਤੁਹਾਡੇ ਪਿੰਡ ਕਿਹੋ ਜਿਹਾ ਹਾਲ ਹੈ? ਕਿਉਂਕਿ ਇੱਥੇ ਅੱਜ ਗੱਲਬਾਤ ਕੀਤੀ ਆ ਮੰਡੀ ਦੇ ਵਿੱਚ, ਮੌਸਮ ਦੇ ਸਰਪੰਚ ਉਹਨਾਂ ਨਾਲ ਗੱਲ ਕੀਤੀ, ਭੁੱਲਣਾ ਦੇ ਉਹਨਾਂ ਨਾਲ ਗੱਲ ਕੀਤੀ ਹੈਗੀ ਆ। ਸਰਕਾਰ ਦੇ ਦਾਅਵੇ ਤਾਂ ਬਹੁਤ ਵੱਡੇ ਆ, ਪਰ ਪ੍ਰਬੰਧ ਕਹੇ ਤੱਕ ਕਹਿੰਦੇ ਕੋਈ ਨਹੀਂਗਾ। ਤੁਹਾਡੇ ਪਿੰਡ ਕਿਹੋ ਜਿਹਾ ਹਾਲ ਹੈ?
ਹਾਲਾਤ ਜੀ ਸਾਰੇ ਸੇਮ ਹੀ ਆ ਜੀ।
ਅੱਛਾ ਜੀ।
ਕੋਈ ਕੋਈ ਨਹੀਂ ਪਹੁੰਚਿਆ ਜੀ, ਕੋਈ ਆਹੀ ਹਾਲਾਤ ਸੇਮ, ਇਹ ਇੱਕੋ ਬੈਲਟ ਆ ਜੀ।
ਅੱਛਾ ਜੀ।
ਇਹ ਮਾਰ ਇਹ ਪਾਣੀ ਆ ਮੰਨ ਲਓ ਇੱਥੋਂ ਟੁੱਟਦਾ ਤਾਂ ਮੂਹਰੇ ਮਰਦੇ ਆ ਜੀ, ਜੋ ਉੱਧਰੋਂ ਟੁੱਟਦਾ ਇਹ ਮਰਦੇ ਆ ਜੀ, ਸਾਰੇ ਸੇਮ ਹੀ ਆ ਜੀ।
ਜੀ, ਤੇ
ਕੋਈ ਵਧੀਆ ਹਾਲਾਤ ਨਹੀਂ ਹੈ, ਕੋਈ ਕੋਈ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ, ਕੋਈ ਡੀਸੀ ਸਾਹਿਬ ਸਭ ਝੂਠ ਬੋਲ ਰਿਹਾ ਜਿੰਨੀ ਵੇਖ ਰਹੇ ਇਹ
ਸਰਕਾਰ ਤੋਂ ਕੀ ਆਪਾਂ ਕਿਉਂਕਿ ਹੁਣ ਸਰਪੰਚ ਸਾਹਿਬ, ਮੈਂ ਹੁਣ ਨਾ ਇਹਨਾਂ ਨਾਲ ਮੌ ਸਾਹਿਬ ਸਰਪੰਚ ਨਾਲ ਗੱਲ ਕੀਤੀ ਸੀ ਵੀ ਤੁਹਾਡੀ ਮੰਗ ਕੀ ਆ, ਉਹ ਕਹਿੰਦੇ ਮੰਗ ਤਾਂ ਤਾਂ ਸੀ ਤੇ ਇਹਨਾਂ ਨੂੰ ਨਾ ਪਤਾ ਹੋਵੇ। ਹੁਣ ਤੁਹਾਡੇ ਕੋਲ ਇਹੀ ਸਵਾਲ ਕਰ ਲੈਂਦੇ ਆ ਵੀ ਮੰਗ ਤੇ ਆਪਾਂ ਸਰਕਾਰ ਕਹੀ ਵੀ ਸਰਕਾਰ ਕਹਿੰਦੀ ਦਾ ਵੀ ਅਸੀਂ ਆਹ ਕੁਛ ਕਰ ਲਿਆ, ਇੰਨੇ ਪ੍ਰਬੰਧ ਸਾਡੇ ਹੈਗੇ ਆ, ਤੁਸੀਂ ਕੀ ਕਹਿੰਦੇ ਆ?
ਦੇਖੋ ਇਹ ਦਾਅਵੇ ਸਾਰੇ ਫੋਕੇ ਆ, ਮੰਗਾਂ ਪਿਛਲੀ ਵਾਰ ਬਹੁਤ ਵਾਰ ਰੱਖ ਚੁੱਕੇ ਆ, ਇਹ ਵੀ ਅੱਜ ਤੱਕ ਪੂਰੀ ਨਹੀਂ ਹੋਈ।
ਜੀ ਜੀ ਜੀ
ਪਿਛਲੀ ਵਾਰ ਤੇਈ 'ਚ ਪਾਣੀ ਆਇਆ ਸੀ, ਬੀਬੀ ਆਈ ਸੀ ਔਰ ਮਾਨ ਸਾਹਿਬ ਆਏ ਸੀਗੇ, ਉਹਨਾਂ ਨੂੰ ਕਿਹਾ ਵੀ ਜਿਹੜਾ ਜਿਹੜਾ ਬੰਨ ਇਹਨੂੰ ਮਾੜੇ ਮਜ਼ਬੂਤ ਕੀਤਾ ਜਾਵੇ, ਜਿਹੜੇ ਵਿੱਚ ਬੂਟੇ ਲੱਗੇ ਆ ਉਹਨੂੰ ਵਿੱਚੋਂ ਹਟਾਇਆ ਜਾਵੇ, ਜਿਹੜਾ ਡਿੱਕਾ ਲੱਗ ਰਿਹਾ।
ਜੀ, ਅੱਛਾ ਜੀ ਜੀ, ਅੱਛਾ ਜੀ।
ਮੇਨ ਕਾਰਨ ਬੰਨ ਟੁੱਟਣ ਦਾ ਡਿੱਕਾ ਆ,
ਨਹੀਂ, ਜਿਹੜੇ ਉਹ ਵਿੱਚ ਪਪੂਲਰ ਜਿਹੜੇ ਲੱਗੇ ਆ ਉਹ ਸਰਕਾਰੀ ਜ਼ਮੀਨ ਤੇ ਲੱਗੇ ਆ ਜਾਂ ਉਹਨਾਂ ਦੇ ਪਰਸਨਲ ਜ਼ਮੀਨ ਆ?
ਵਿੱਚ ਪਪੂਲਰ ਲਾਏ ਆ। ਹਾਂਜੀ, ਸਾਰੇ ਕਬਜ਼ੇ ਆ ਜੀ, ਕਬਜ਼ੇ ਆ।
ਅੱਛਾ, ਕਬਜ਼ੇ ਕੀਤੇ ਹੋਏ ਆ।
ਸਰਕਾਰੀ ਕੁਛ ਪਰਸੈਂਟ ਹੈਗੀ ਆ ਮੌਰੀ ਇੱਥੇ ਵਿੱਚ ਹੈਗੀ ਆ, ਸਰਕਾਰ ਇਹਨਾਂ ਦੀ ਆਪਦੀ ਆ, ਬਾਕੀ ਕਬਜ਼ੇ ਆ ਸਾਰੇ ਜੀ।
ਓਕੇ।
ਉਹਨਾਂ ਨੂੰ ਕਿਹਾ ਸੀ, ਉਹਨਾਂ ਕਹਿੰਦੇ ਹਾਂਜੀ ਕਰਾਵਾਂਗੇ, ਮੁੜ ਕੇ ਲਾਰੇ ਲਾ ਲਾ ਕੇ ਮੁੜ ਕੇ ਪੁੱਛਿਆ ਨਹੀਂ।
ਹੁਣ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੀ ਤਬਾਹੀ ਹੋ ਰਹੀ ਹੈ, ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋ ਰਿਹਾ ਹੈਗਾ।
ਬਹੁਤ ਵੱਡੀ ਆ ਜੀ ਤੁਹਾਡੇ ਸਾਹਮਣੇ।
ਆਪਾਂ ਹੁਣ ਤਸਵੀਰਾਂ ਦੇਖਦੇ ਹਾਂ, ਦੇਖੀਆਂ ਨਹੀਂ ਜਾਂਦੀਆਂ।
ਹਾਂਜੀ ਹਾਂਜੀ,
ਤੇ ਇਹ ਇੱਕ ਪਾਸੇ ਜਿਹੜੀ ਸਰਕਾਰੀ ਦਾਅਵੇ ਆ, ਦੂਸਰੇ ਪਾਸੇ ਤੁਸੀਂ ਕਹਿ ਰਹੇ ਇਸ ਏਰੀਏ ਦੇ ਵਿੱਚ ਹਜੇ ਤੱਕ ਹੜ੍ਹਾਂ ਨੂੰ ਰੋਕਣ ਲਈ ਜਾਂ ਬਚਾਅ ਕਾਰਜਾਂ ਦਾ ਕੋਈ ਹਜੇ ਤੱਕ ਪ੍ਰਬੰਧ ਨਹੀਂ ਆਇਆ।
ਕੋਈ ਨਹੀਂ ਹੈਗਾ ਜੀ। ਚਲੋ ਪਰਮਾਤਮਾ ਦੀ ਮਿਹਰ ਆ ਜੀ, ਸਾਡਾ ਏਰੀਆ ਇਹ ਬਚਿਆ ਆ।
ਜੀ
ਇਹਦੇ ਕਹਿੰਦੇ ਪਰਮਾਤਮਾ ਸਭ ਦਾ ਵੀ ਭਲਾ ਕਰੇ, ਉੱਧਰ ਵੀ ਨੁਕਸਾਨ ਨਾ ਹੋਵੇ। ਬਹੁਤ ਸਾਡੇ ਭਰਾ ਜਿਹੜੇ ਦੁਖੀ ਆ ਉੱਧਰ ਵੀ, ਜਿੱਦਾਂ ਸੁਲਤਾਨਪੁਰ ਲੋਧੀ ਆ, ਉਹ ਸਾਰੇ ਏਰੀਆ ਤੁਹਾਨੂੰ ਪਤਾ ਹੀ ਆ ਜੀ ਕਿੰਨਾ ਨੁਕਸਾਨ ਉੱਥੇ ਹੋਇਆ।
ਜੀ ਜੀ ਜੀ, ਬਿਲਕੁਲ ਬਿਲਕੁਲ
ਬਾਰਾਂ ਫੁੱਟ ਪਾਣੀ ਘੁੰਮ ਰਿਹਾ ਜੀ ਉੱਥੇ, ਤੇ ਉਹਨਾਂ ਨੂੰ ਫਿਕਰ ਆ ਵੀ ਵਿਚਾਰੇ ਮੈਂ ਕਣਕ ਵੀ ਬੀਜ ਲਵਾਂ ਕਿ ਨਹੀਂ ਬੀਜ ਲਵਾਂ।
ਜੀ,
ਚਲੋ ਵਾਹਿਗੁਰੂ ਦੀ ਮਿਹਰ ਆ, ਸਾਡੇ ਪੰਜਵੇਂ ਪਾਤਸ਼ਾਹ ਦੀ ਸ਼ਾਨ ਚਰਨ ਧਰਤੀ ਆ ਤੇ ਇਹਦੇ ਮਿਹਰ ਆ ਜਦ ਇਸ ਕਰਕੇ ਬਚਾਇਆ ਸਾਡਾ ਜੀ।
ਬਿਲਕੁਲ ਬਿਲਕੁਲ।
ਚਲੋ ਅਸੀਂ ਤਾਂ ਕਹਿੰਦੇ ਜੀ
ਜਦੋਂ ਪਿਛਲੇ ਆਪਾਂ ਨੂੰ ਬਹੁਤ ਸਾਲਾਂ ਦਾ ਤਜਰਬਾ ਹੋ ਚੁੱਕਾ ਹੈਗਾ, ਹਰ ਸਾਲ ਇਹੋ ਜਿਹੇ ਹਾਲਾਤ ਜਦੋਂ ਬਣ ਜਾਂਦੇ ਆ।
ਹਾਂਜੀ
ਉੱਨੀ ਵਿੱਚ ਹੜ੍ਹ ਆਇਆ, ਫਿਰ ਤੇਈ ਵਿੱਚ ਫੇਰ ਮੁੜ ਕੇ ਹੜ੍ਹ ਫੇਰ ਆਏ ਆ।
ਠੀਕ ਆ। ਹਾਂਜੀ,
ਜਦੋਂ ਇਹ ਨੁਕਸਾਨ ਹੋ ਜਾਂਦਾ ਆ, ਉਹਦੀ ਕੋਈ ਭਰਪਾਈ ਬਾਅਦ ਤੇ ਸਰਕਾਰ ਕੋਈ ਸਹਾਇਤਾ ਕਰਦੀ ਆ?
ਨਹੀਂ ਜੀ, ਨਹੀਂ ਜੀ, ਕੋਈ ਵੀ ਨਹੀਂ, ਕਿਸੇ ਨੂੰ ਨਹੀਂ ਹੋਈ ਕੋਈ ਵੀ ਸਹਾਇਤਾ ਨਹੀਂ, ਸਭ ਝੂਠੇ ਦਾਅਵੇ ਆ ਜੀ।
ਕੋਈ ਸਹਾਇਤਾ।
ਇਹ ਗੱਲਾਂ 'ਚ ਰਹਿ ਜਾਂਦੇ ਜੀ, ਸਭ ਕੁਝ ਗੱਲਾਂ 'ਚ, ਫੋਕੀਆਂ ਗੱਲਾਂ 'ਚ।
ਸੋ ਅੱਜ ਆਪਾਂ ਪਹੁੰਚੇ ਸੀਗੇ ਪਿੰਡ ਮੌ ਸਾਹਿਬ, ਜਿੱਥੇ ਵੱਖ-ਵੱਖ ਜਿਹੜੇ ਪਿੰਡਾਂ ਦੇ ਨੁਮਾਇੰਦੇ ਆ ਉਹ ਵੀ ਇੱਥੇ ਹਾਜ਼ਰ ਸੀਗੇ।
ਪਹਿਲਾਂ ਤਾਂ ਆਪਾਂ ਜਿਹੜਾ ਤੁਸੀਂ ਬੰਨ ਇੱਥੇ ਹੈਗਾ ਮੌ ਸਾਹਿਬ ਦਰਿਆ ਦਾ ਉਹ ਏਰੀਆ ਦੇਖਿਆ ਹੈਗਾ, ਪਾਣੀ ਹਜੇ ਘੱਟੋ ਘੱਟ ਸੱਤ ਅੱਠ ਫੁੱਟ ਜਿਹੜਾ ਦਰਿਆ ਦੇ ਜਿਹੜਾ ਬੰਨ ਹੈ ਉਹ ਤੋਂ ਥੱਲੇ ਪੈ ਰਿਹਾ ਹੈ। ਪਰ ਜੇ ਉਹਦੇ ਹਾਲਾਤ ਪੰਜਾਬ ਭਰ ਦੇ ਵਿੱਚ ਹੈਗਾ ਜਾਂ ਸਤਲੁਜ ਵਿੱਚ ਹੋਰ ਪਾਣੀ ਛੱਡਿਆ ਜਾਂਦਾ ਆ, ਕਿਸੇ ਸਮੇਂ ਵੀ ਜਿਹੜਾ ਇੱਥੋਂ ਜਿਹੜੇ ਨਾਲ ਦੇ ਪਿੰਡ ਹੈਗੇ ਆ, ਮੀਓਵਾਲ ਪਿੰਡ ਹੈਗਾ, ਉੱਥੇ ਬਹੁਤ ਸਾਰੀਆਂ ਨਾਜ਼ੁਕ ਥਾਵਾਂ ਆ ਜਿੱਥੇ ਹਰ ਸਾਲ ਜਿਹੜਾ ਆ ਖਦਸ਼ਾ ਬਣਿਆ ਰਹਿੰਦਾ ਵੀ ਬੰਨ ਟੁੱਟ ਕੇ ਜਿਹੜਾ ਇਹਨਾਂ ਪਿੰਡਾਂ ਵਿੱਚ ਜਿਹੜਾ ਪਾਣੀ ਦੀ ਮਾਰ ਹੋ ਸਕਦੀ ਹੈ। ਸਰਕਾਰ ਦੇ ਦਾਅਵੇ ਬਹੁਤ ਵੱਡੇ ਵੱਡੇ ਆ ਵੀ ਪੁਖਤਾ ਪ੍ਰਬੰਧ ਜਿਹੜੇ ਆ ਅਸੀਂ ਉਹ ਹੜ੍ਹ ਤੋਂ ਬਚਾਅ ਕਾਰਜਾਂ ਦੇ ਕੀਤੇ, ਪਰ ਇੱਥੇ ਆ ਜਿਹੜੀ ਦਾਣਾ ਮੰਡੀ ਆ ਹਰ ਵਾਰ ਰਾਹਤ ਕੇਂਦਰਾਂ ਦਾ ਇਹ ਸੈਂਟਰ ਬਣਦਾ ਆ, ਪਰ ਇੱਥੇ ਨਾ ਤਾਂ ਮਿੱਟੀ ਦਾ ਪ੍ਰਬੰਧ ਆ, ਨਾ ਕਿਸੇ ਬੋਰੀ ਦਾ ਪ੍ਰਬੰਧ ਆ, ਨਾ ਕਿਸੇ ਮਸ਼ੀਨਰੀ ਦਾ ਪ੍ਰਬੰਧ ਆ। ਡਾਕਟਰੀ ਸਹੂਲਤਾਂ ਦੀ ਗੱਲ ਕਰੀਏ ਤਾਂ ਉਹਦਾ ਕੋਈ ਹਜੇ ਤੱਕ ਕਿਸੇ ਦੀ ਜ਼ਿੰਮੇਵਾਰੀ ਨਹੀਂ ਲਗਾਈ ਲਗਾਈ ਗਈ ਹੈਗੀ। ਸੋ ਸਰਕਾਰੀ ਦਾਅਵਿਆਂ ਔਰ ਜਿਹੜੀ ਮੌਜੂਦਾ ਜ਼ਮੀਨ ਦੀ ਸਥਿਤੀ ਹੈ ਜਾਂ ਲੋਕਾਂ ਦਾ ਜਿਹੜਾ ਕਹਿਣਾ ਹੈਗਾ ਆ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਪਾੜਾ ਹੈਗਾ ਆ। ਤੇ ਇਹ ਜਿਹੜਾ ਪਾੜਾ ਆ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜੀਆਂ ਐਲਾਨ ਜਾਂ ਦਾਅਵੇ ਕੀਤੇ ਆ ਉਹਨੂੰ ਪੂਰਾ ਕਰੋ। ਘੱਟੋ ਘੱਟ ਜਿਹੜੀ ਤੁਹਾਡੇ ਨਾਗਰਿਕ ਹੈਗੇ ਆ, ਸਾਡੇ ਦੇਸ਼ ਦੇ ਨਾਗਰਿਕ ਹੈਗੇ ਆ, ਬਸ਼ਿੰਦੇ ਆ, ਉਹਨਾਂ ਦਾ ਜਾਨ ਮਾਲ ਜਾਂ ਫਸਲਾਂ ਦੀ ਜਿਹੜੀ ਰਾਖੀ ਆ ਉਹ ਕਰਨਾ ਸਰਕਾਰ ਦਾ ਬੁਨਿਆਦੀ ਜਿਹੜਾ ਮੁੱਢਲਾ ਫਰਜ਼ ਹੈਗਾ ਆ। ਪਰ ਹਰ ਵਾਰ ਜਦੋਂ ਨੁਕਸਾਨ ਹੋ ਜਾਂਦਾ ਆ ਉਹ ਤੋਂ ਬਾਅਦ ਜਿਹੜਾ ਆ ਇੱਕ ਅਡੰਬਰ ਰਚੇ ਜਾਂਦੇ ਆ ਵੀ ਅਸੀਂ ਰਾਹਤ ਕਾਰਜ ਜਾਂ ਅਸੀਂ ਬਚਾਅ ਕਾਰਜ ਜਿਹੜੇ ਜਿਹੜੇ ਆ ਉਹ ਚਲਾ ਰਹੇ ਹੈਗੇ ਆ। ਪਰ ਜੇਕਰ ਸਮਾਂ ਰਹਿੰਦਿਆਂ ਦਰਿਆਵਾਂ ਦੇ ਜਿੱਥੇ ਨਾਜ਼ੁਕ ਬੰਨ੍ਹ ਆ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ, ਉਹ ਹਾਲਾਤ ਬਣਨੇ ਹੀ ਨਾ ਕਿ ਇਹ ਜਿਹੜੀ ਮੁੜ ਕੇ ਆਪਾਂ ਨੂੰ ਰਾਹਤ ਕਾਰਜ ਜਿਹੜੇ ਆ ਚਲਾਉਣੇ ਪੈਣ। ਸਰਪੰਚ ਜਿਹੜੇ ਉਮਰਦੀਪ ਸਿੰਘ ਹੈਗੇ ਆ ਮੋਹ ਸਾਹਿਬ ਦੇ, ਉਹਨਾਂ ਨੇ ਉਦਾਹਰਨ ਦਿੱਤੀ ਆ ਵੀ ਜਿਹੜਾ ਦਰਿਆ ਦਾ ਪਰਲਾ ਬੰਨਾ ਜਿਹੜਾ ਕਿ ਲੁਧਿਆਣੇ ਵਾਲੀ ਸਾਈਡ ਆ ਉਹ ਬਹੁਤ ਮਜ਼ਬੂਤ ਜਿਹੜੇ ਆ ਕਿਨਾਰੇ ਬਣੇ ਹੋਏ ਹੈਗੇ ਆ, ਕਿਉਂਕਿ ਉਧਰ ਇੱਕ ਜਿਹੜਾ ਆਪਾਂ ਕਹਿ ਸਕਦੇ ਆ ਇੱਕ ਸ਼ਹਿਰੀ ਖੇਤਰ ਹੈਗਾ ਆ, ਪਰ ਇੱਧਰ ਜਿਹੜਾ ਪੇਂਡੂ ਖੇਤਰ ਹੋਣ ਕਰਕੇ, ਇੱਕ ਦਿਹਾਤੀ ਖੇਤਰ ਹੋਣ ਕਰਕੇ ਜਿਹੜਾ ਇਹ ਵਖਰੇਵਾਂ ਆ ਜਾਂ ਇਹਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ ਹੈਗਾ ਆ, ਤਾਂ ਕਿ ਜਿਹੜੇ ਇਹ ਏਰੀਏ ਆ ਹਰ ਸਾਲ ਦੇ ਨੁਕਸਾਨ ਵੀ ਝੱਲਦੇ ਆ, ਉਹਦੀ ਭਰਪਾਈ ਵਾਸਤੇ ਕੋਈ ਇਹਨਾਂ ਨੂੰ ਮੁੜ ਕੇ ਜਿਹੜੀ ਸਹਾਇਤਾ ਨਹੀਂ ਦਿੱਤੀ ਜਾਂਦੀ। ਇੱਥੋਂ ਦੇ ਲੋਕਲ ਜਿਹੜੇ ਹੈਗੇ ਆ, ਪਿੰਡਾਂ ਦੇ ਨੌਜਵਾਨ ਹੈਗੇ ਆ, ਆਪ ਆਪਣੇ ਜਿਹੜੇ ਆਪਾਂ ਕਹਿ ਸਕਦੇ ਸਾਧਨਾਂ ਦੇ ਨਾਲ ਜਿਹੜਾ ਆ ਇਹ ਬੰਨਾਂ ਦੀ ਮਜ਼ਬੂਤੀ ਕਰਦੇ ਆ, ਰਾਹਤ ਕਾਰਜ ਚਲਾਉਂਦੇ ਆ। ਕੋਲੋਂ ਜਿਹੜੇ ਐਨ ਆਰ I belt ਹੈਗੀ ਆ, ਐਨ ਆਰ ਵੀਰ ਹੈਗੇ ਆ, ਉਹ ਖਰਚ ਕਰਕੇ ਇੱਥੇ ਜਿਹੜੇ ਬਾਹਰ ਜਿਹੜੇ ਰਾਹਤ ਕਾਰਜ ਆ ਉਹ ਆਪ ਚਲਾਉਂਦੇ ਆ। ਸੋ ਸਾਰਾ ਕੁਝ ਜੇਕਰ ਆਪ ਹੀ ਲੋਕਾਂ ਨੇ ਕਰਨਾ, ਨਾਗਰਿਕਾਂ ਨੇ ਕਰਨਾ, ਤੇ ਸਰਕਾਰਾਂ ਦੀ ਲੋੜ ਕਿੱਥੇ ਰਹਿ ਜਾਂਦੀ ਹੈਗੀ ਆ। ਸੋ ਸਰਕਾਰਾਂ ਨੂੰ ਜ਼ਰੂਰ ਸਮਾਂ ਰਹਿੰਦਿਆਂ ਜਾਗਣਾ ਚਾਹੀਦਾ ਹੈ ਤੇ ਜਿਹੜੀਆਂ ਬੁਨਿਆਦੀ ਲੋੜਾਂ ਜਾਂ ਬੁਨਿਆਦੀ ਜਿਹੜੇ ਇੱਥੇ ਇਸ ਵੇਲੇ ਲੋੜਾਂ ਹੈਗੀਆਂ ਉਹਦੀ ਪੂਰਤੀ ਕਰਨ ਵਾਸਤੇ ਜਾਂ ਸ਼ੁਰੂਆਤ ਜ਼ਰੂਰ ਕਰਨੀ ਚਾਹੀਦੀ। ਘੱਟੋ ਘੱਟ ਇਹ ਤਾਂ ਕਹਿ ਸਕੀਏ ਵੀ ਅਸੀਂ ਰੋਕਣ ਵਾਸਤੇ ਆਹ ਕੁਛ ਕੀਤਾ ਆ। ਪਰ ਜ਼ਮੀਨੀ ਪੱਧਰ ਤੇ ਮੌਜੂਦਾ ਸਥਿਤੀ ਜਿਹੜੀ ਹੈਗੀ ਆ, ਮੌ ਸਾਹਿਬ ਦੇ ਘੱਟੋ ਘੱਟ ਇੱਥੇ ਚਾਰ ਪੰਜ ਪਿੰਡ ਪਿੰਡਾਂ ਦੀਆਂ ਪੰਚਾਇਤਾਂ ਵੀ ਆ, ਜ਼ਮੀਨੀ ਸਥਿਤੀ ਇਹ ਆ ਵੀ ਹਜੇ ਤੱਕ ਨਾ ਤਾਂ ਰਾਹਤ ਕਾਰਜਾਂ ਵਾਸਤੇ, ਬਚਾਅ ਕਾਰਜਾਂ ਵਾਸਤੇ ਕੋਈ ਕੰਮ ਨਹੀਂ ਹਜੇ ਤੱਕ ਕੀਤਾ ਗਿਆ। ਡੀਸੀ ਜਲੰਧਰ ਸਾਹਿਬ ਔਰ ਮੁੱਖ ਮੰਤਰੀ ਪੰਜਾਬ ਨੂੰ ਜੇਕਰ ਇਹ ਆਵਾਜ਼ ਪਹੁੰਚੇ ਤਾਂ ਜ਼ਰੂਰ ਇੱਧਰ ਧਿਆਨ ਦੇਣ ਦੀ ਲੋੜ ਆ, ਕਿਉਂਕਿ ਜਦੋਂ ਸਮਾਂ ਗੁਜ਼ਰ ਜਾਂਦਾ ਆ ਉਸ ਵੇਲੇ ਦੁਹਾਈ ਪਾਈ ਦਾ, ਰੌਲਾ ਪਾਏ ਦਾ ਜਾਂ ਰਾਹਤ ਕਾਰਜਾਂ ਜਾਂ ਉਸ ਵੇਲੇ ਫੰਡ ਜਾਰੀ ਕੀਤੇ ਦਾ ਕੋਈ ਫਾਇਦਾ ਨਹੀਂ ਹੋਣਾ ਜਦੋਂ ਤੱਕ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦੇ ਆ, ਕਿਉਂਕਿ ਪਿਛਲਾ ਤਜਰਬਾ ਦੱਸਦਾ ਆ ਨੁਕਸਾਨ ਹੋ ਜਾਂਦੇ ਆ, ਐਲਾਨ ਹੋ ਜਾਂਦੇ ਆ, ਨਾ ਤਾਂ ਉਹ ਨੁਕਸਾਨ ਦੀ ਪੂਰਤੀ ਹੁੰਦੀ ਆ ਤਾਂ ਨਾ ਕੋਈ ਮੁਆਵਜ਼ਾ ਪਹੁੰਚਦਾ ਆ। ਸੋ ਇਹ ਗੱਲਾਂ ਜ਼ਰੂਰ ਧਿਆਨ ਮੰਗਦੀਆਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।